ਗਿਆਨ ਵਿਗਿਆਨ।
ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ ਸਭ ਨੂੰ। ਅਸੀਂ ਆਪਣੇ ਸਾਰੇ ਹੀ ਸਰੋਤਿਆਂ ਦਾ ਨਿੱਘਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ akashwani jalandhar ਦੇ ਸਟੂਡੀਓ ਵਿੱਚ ਹਾਜ਼ਰ ਹੈ ਇੱਕ ਖਾਸ ਪ੍ਰੋਗਰਾਮ ਲੈ ਕੇ, ਜੋ ਕਿ ਮੌਜੂਦਾ ਸਮੇਂ ਦੇ ਇੱਕ ਬਹੁਤ ਵੱਡੀ ਸਮੱਸਿਆ ਸਾਈਬਰ ਅਪਰਾਧਾਂ ਨਾਲ ਜੁੜਿਆ ਹੋਇਆ ਹੈ। ਅੱਜ ਦੇ ਸਮੇਂ ਵਿੱਚ ਸਾਈਬਰ ਅਪਰਾਧ ਬਹੁਤ ਹੀ ਜ਼ਿਆਦਾ ਵੱਧ ਗਏ ਹਨ। ਹਰ ਦਿਨ ਕੋਈ ਨਾ ਕੋਈ ਇਸ ਦਾ ਸ਼ਿਕਾਰ ਹੁੰਦਾ ਜਾ ਰਿਹਾ ਹੈ। ਹਰ ਰੋਜ਼ ਅਖਬਾਰਾਂ ਵਿੱਚ ਵੀ ਰੋਜ਼ ਕੋਈ ਨਾ ਕੋਈ ਧੋਖਾਧੜੀ ਪੈਸਿਆਂ ਨੂੰ ਲੈ ਕੇ, ਸੋਸ਼ਲ ਮੀਡੀਆ ਨੂੰ ਲੈ ਕੇ ਕੋਈ ਨਾ ਕੋਈ ਇਸ ਦਾ ਸ਼ਿਕਾਰ ਹੋ ਜਾ ਰਿਹਾ ਹੈ। ਅੱਜ ਕੱਲ੍ਹ ਇੱਕ ਬਹੁਤ ਜ਼ਿਆਦਾ ਟਰਮ ਚੱਲ ਰਹੀ ਹੈ ਡਿਜੀਟਲ ਅਰੈਸਟ। ਤੋਂ ਆਪਾਂ ਅੱਜ ਇੱਥੇ ਬੈਠ ਕੇ ਇਨ ਸਾਰੇ ਮੁੱਦਿਆਂ ਤੇ ਡਿਸਕਸ ਕਰਾਂਗੇ ਤੇ ਮੈਂ ਇਸ ਮੁੱਦੇ ਤੇ ਡਿਸਕਸ ਕਰਨ ਲਈ ਮੇਰੇ ਨਾਲ ਦੋ ਐਕਸਪਰਟ ਜੋ ਸਟੂਡੀਓ ਵਿੱਚ ਅੱਜ ਆਏ ਨੇ, ਮੈਂ ਉਹਨਾਂ ਦਾ ਤਾਰੁਫ਼ ਤੁਹਾਡੇ ਨਾਲ ਕਰਾ ਦਿੰਦਾ ਵਾਂ। ਮੇਰੇ ਨਾਲ ਨੇ ਦਾਵੀਤ ਸਿੰਘ ਲੋਬਾਣਾ, ਜੋ ਕਿ ਸੀਡਕ ਮੋਹਾਲੀ ਵਿੱਚ ਪਿਛਲੇ ਬਾਰਾਂ ਸਾਲਾਂ ਤੋਂ ਕੰਮ ਕਰ ਰਹੇ ਨੇ, ਜੋ ਕਿ ਨੈਟਵਰਕ ਸਿਕਿਉਰਿਟੀ ਅਤੇ ਇਨਫੋਰਮੇਸ਼ਨ ਸਿਕਿਉਰਿਟੀ ਤੇ ਕੰਮ ਕਰਦੇ ਨੇ। ਉਹ ਅਲੱਗ-ਅਲੱਗ ਗੌਰਮੈਂਟ ਅਦਾਰਿਆਂ ਦੇ ਇਨਫਰਾ ਅਤੇ ਨੈਟਵਰਕ ਆਡਿਟ ਆਲਰੇਡੀ ਕਰ ਚੁੱਕੇ ਨੇ। ਮੈਂ ਤੁਹਾਡਾ ਸਵਾਗਤ ਕਰਦਾ ਦਾਵੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਦੇ ਨਾਲ ਹੀ ਸਾਡੇ ਨਾਲ ਅੱਜ ਰੋਹਨ ਠਾਕੁਰ ਜੀ ਨੇ, ਜੋ ਕਿ ਸੀਡਕ ਮੋਹਾਲੀ ਵਿੱਚ ਪ੍ਰੋਜੈਕਟ ਮੈਨੇਜਰ ਦੀ ਪੋਸਟ ਤੇ ਹਨ ਤੇ ਪਿਛਲੇ ਗਿਆਰਾਂ ਸਾਲਾਂ ਤੋਂ ਉਹ ਸਾਈਬਰ ਸੁਰੱਖਿਆ ਵਿਭਾਗ ਵਿੱਚ ਕੰਮ ਕਰ ਰਹੇ ਨੇ। ਤੇ ਉਹਦੇ ਨਾਲ ਹੀ ਮੈਂ ਅੱਜ ਦੋਵਾਂ ਐਕਸਪਰਟ ਦਾ ਸਵਾਗਤ ਕਰਦੇ ਹੋਏ ਪਹਿਲਾ ਸਵਾਲ ਰੋਹਨ ਜੀ ਨੂੰ ਪੁੱਛਦਾ ਹਾਂ ਕਿ ਇਹ ਸਾਈਬਰ ਸਿਕਿਉਰਿਟੀ ਕੀ ਹੈ ਤੇ ਇੰਨੀ ਇੰਪੋਰਟੈਂਟ ਕਿਉਂ ਹੈ?
ਹਰਪ੍ਰੀਤ ਜੀ, ਸਾਈਬਰ ਸਿਕਿਉਰਿਟੀ ਦਾ ਬੇਸਿਕਲੀ ਮਤਲਬ ਇਹ ਹੈ ਕਿ ਤੁਸੀਂ ਦੇਖੋ, ਅਸੀਂ ਅੱਜ ਦੇ ਟਾਈਮ 'ਤੇ ਮੋਬਾਈਲ ਯੂਜ਼ ਕਰ ਰਹੇ ਹਾਂ ਜਾਂ ਲੈਪਟਾਪ ਯੂਜ਼ ਕਰ ਰਹੇ ਹਾਂ ਜਾਂ ਡੈਸਕਟਾਪ ਯੂਜ਼ ਕਰ ਰਹੇ ਹਾਂ, ਉਹਦੇ ਵਿੱਚ ਐਪਲੀਕੇਸ਼ਨਸ ਯੂਜ਼ ਕਰ ਰਹੇ ਹਾਂ। ਇਹ ਜੋ ਵੀ ਚੀਜ਼ ਆਪਾਂ ਔਨਲਾਈਨ ਯੂਜ਼ ਕਰ ਰਹੇ ਹਾਂ, ਸ਼ੋਪਿੰਗ ਕਰ ਰਹੇ ਹਾਂ, ਫੇਸਬੁੱਕ, ਇਹ ਸਭ ਸਾਈਬਰ, ਇਹਨੂੰ ਆਪਾਂ ਕਹਿੰਦੇ ਸਾਈਬਰ ਸਪੇਸ।
ਜੀ ਜੀ
ਠੀਕ ਹੈ, ਜੋ ਵੀ ਅਸੀਂ ਇਹਦੇ 'ਚ ਕੰਮ ਕਰ ਰਹੇ ਹਾਂ, ਕਿਸੇ ਨੂੰ ਮੈਸੇਜ ਕਰ ਰਹੇ ਹਾਂ, ਕਿਸੇ ਨੂੰ ਈਮੇਲ ਕਰ ਰਹੇ ਹਾਂ, WhatsApp ਕਾਲ ਕਰ ਰਹੇ ਹਾਂ, ਇਹ ਪੂਰਾ ਦਾ ਪੂਰਾ ਜਿਹੜਾ ਇਨਫਰਾਸਟ੍ਰਕਚਰ, ਇਹਨੂੰ ਸਾਈਬਰ ਕਿਹਾ ਜਾਂਦਾ, ਸਾਈਬਰ ਸਪੇਸ ਕਿਹਾ ਜਾਂਦਾ। ਸਾਈਬਰ ਸਿਕਿਉਰਿਟੀ ਕੀ ਚੀਜ਼ ਹੈ ਕਿ ਇਸ ਦੇ ਵਿੱਚ ਜਿੱਡੀ ਵੀ ਆਪਾਂ ਇੰਟਰੈਕਸ਼ਨ ਕਰ ਰਹੇ ਹਾਂ, ਕਿਸੇ ਨਾਲ ਵੀ ਕਰ ਰਹੇ ਹਾਂ, ਫਰੈਂਡ ਨਾਲ ਕਰ ਰਹੇ ਹਾਂ, ਅਫੀਸ਼ੀਅਲ ਕਰ ਰਹੇ ਹਾਂ, ਅਨਅਫੀਸ਼ੀਅਲ, ਉਹਨੂੰ ਅਸੀਂ ਕਿੱਦਾਂ ਸਿਕਿਉਰਲੀ ਕਰ ਸਕਦੇ ਹਾਂ, ਉਹਨੂੰ ਕਹਿੰਦੇ ਸਾਈਬਰ ਸਿਕਿਉਰਿਟੀ। ਉਹਨੂੰ ਆਪਾਂ ਸਿਕਿਉਰ ਕਿੱਦਾਂ ਕਰਨਾ ਹੈ।
ਹਾਂਜੀ।
ਤੇ ਇਹਦੇ ਕਾਫੀ ਤਰੀਕੇ ਹੈ। ਜਦੋਂ ਤੁਸੀਂ ਸਾਈਬਰ ਸਿਕਿਉਰਿਟੀ ਦੀ ਗੱਲ ਕਰੋ ਤੇ ਬੇਸਿਕ ਗੱਲ ਇਹ ਹੈ ਕਿ ਜੋ ਵੀ ਤੁਸੀਂ ਕਮਿਊਨੀਕੇਸ਼ਨ ਕਰ ਰਹੇ ਹੋ ਇਹਨਾਂ ਡਿਵਾਈਸਿਸ ਦੇ ਥਰੂ, ਇਹਨਾਂ ਅਦਾਰਿਆਂ ਦੇ ਥਰੂ, ਉਹ ਸਿਕਿਉਰ ਹੋਣੀ ਚਾਹੀਦੀ ਹੈ।
ਜੀ ਜੀ।
ਉਹਦੇ 'ਚ ਕੋਈ ਚੇਂਜ ਨਹੀਂ ਹੋਣਾ ਚਾਹੀਦਾ। ਤੇ
ਅੱਛਾ, ਹਾਂ, ਤੁਸੀਂ ਸਿਕਿਉਰਿਟੀ ਮੈਨੂੰ ਲੱਗਦਾ ਤੁਸੀਂ ਉਹ ਜਿਹੜੇ ਫਰਾਡ ਅੱਜ ਕੱਲ੍ਹ ਚੱਲ ਰਿਹਾ ਉਹਨੂੰ ਉਹਦੀ ਗੱਲ ਕਰ ਰਹੇ ਹੋ।
ਹਾਂਜੀ, ਹਾਂਜੀ।
ਜਿਵੇਂ ਅੱਜ ਕੱਲ੍ਹ ਫਿਸ਼ਿੰਗ ਚੱਲ ਰਹੀ ਹੈ, ਬੜਾ ਅ, ਸੁਣਨ ਚ ਆ ਰਿਹਾ ਫਿਸ਼ਿੰਗ। ਇਹ ਫਿਸ਼ਿੰਗ ਕੀ ਚੀਜ਼ ਹੁੰਦੀ ਹੈ?
ਫਿਸ਼ਿੰਗ ਹਰਪ੍ਰੀਤ ਜੀ ਇੱਕ ਸਪੈਸ਼ਲ ਟੈਕਨੀਕਲ ਟਰਮ ਹੈ, ਜਿਹਦੇ ਵਿੱਚ ਕੀ ਹੁੰਦਾ, ਫਿਸ਼ਿੰਗ ਕਾਫੀ ਤਰ੍ਹਾਂ ਦੀ ਹੈ। ਜਿੱਦਾਂ ਫੋਰ ਐਗਜ਼ਾਮਪਲ ਤੁਸੀਂ ਕਹਿ ਲਓ ਕਿ ਇੱਕ ਹੁੰਦੀ ਫਿਸ਼ਿੰਗ ਈਮੇਲ। ਫਿਸ਼ਿੰਗ ਈਮੇਲ ਮਤਲਬ ਕਿ ਤੁਹਾਨੂੰ ਕਿਸੇ ਕੋਲੋਂ ਮੇਲ ਆਈ ਹੈ ਤੇ ਐਕਚੁਅਲ ਦੇ ਵਿੱਚ ਉਹ ਮੇਲ ਜੈਨੂਅਨ ਨਹੀਂ ਹੈ। ਉਹ ਉਹਦੇ ਵਿੱਚ ਜਿਹੜਾ ਤੁਹਾਨੂੰ ਤੁਹਾਡੇ ਅਟੈਕ ਕਰਨਾ ਚਾਹੁੰਦਾ ਹੈ ਜਾਂ ਤੁਹਾਨੂੰ ਕੰਪਰੋਮਾਈਜ਼ ਕਰਨਾ ਚਾਹੁੰਦਾ ਹੈ, ਉਹ ਇੱਕ ਸਪੈਸ਼ਲ ਮੇਲ ਕਰਦਾ ਹੈ। ਉਹਦੇ 'ਚ ਇੱਕ ਲਿੰਕ ਆ ਸਕਦਾ ਹੈ, ਕੋਈ ਅਟੈਚਮੈਂਟ ਹੁੰਦੀ ਹੈ। ਜੇ ਤੁਸੀਂ ਉਹਦੇ ਤੇ ਲਿੰਕ ਤੇ ਕਲਿੱਕ ਕਰਦੇ ਹੋ ਜਾਂ ਅਟੈਚਮੈਂਟ ਨੂੰ ਡਾਊਨਲੋਡ ਕਰਦੇ ਹੋ, ਉਹ ਇੱਕ ਤਰ੍ਹਾਂ ਦਾ ਮਾਲਵੇਅਰ ਜਾਂ ਵਾਇਰਸ ਹੋ ਸਕਦਾ ਹੈ।
ਤੇ ਉਹਨੂੰ ਕਹਿੰਦੇ ਫਿਸ਼ਿੰਗ ਈਮੇਲ। ਇੱਦਾਂ ਹੀ ਫਿਸ਼ਿੰਗ ਦੀ ਹੋਰ ਵੀ ਕਈ ਟਾਈਪਸ ਹੈ। ਇੱਕ ਟਾਈਪ ਹੁੰਦੀ ਹੈ smishing, S M S phishing. Smishing ਕੀ ਹੁੰਦਾ ਕਿ ਇਹੀ ਸੇਮ ਚੀਜ਼ ਤੁਹਾਨੂੰ ਈਮੇਲ ਦੀ ਬਜਾਏ ਇੱਕ ਐਸ ਐਮ ਐਸ ਦੀ ਫਾਰਮ 'ਚ ਆਏਗੀ ਤੇ ਉਹਨੂੰ ਆਪਾਂ ਕਹਿੰਦੇ ਆ, ਜਿੱਦਾਂ ਮੋਬਾਈਲ 'ਤੇ ਸਾਨੂੰ ਨਾਰਮਲ ਮੈਸੇਜ ਆਉਂਦੇ ਆ, ਉਹ ਉਸ ਫਾਰਮ 'ਚ ਆਉਂਦੀ ਹੈ।
ਜੀ ਜੀ
ਉਹਦੇ 'ਚ ਕੋਈ ਲਿੰਕ ਆ ਗਿਆ, ਤੁਹਾਨੂੰ ਬੜਾ ਇੰਟਾਈਸਿੰਗ ਜਿਹਾ ਮੈਸੇਜ ਆਏਗਾ ਕਿ ਅੱਛਾ ਤੁਸੀਂ ਇਹਨੂੰ ਕਲਿੱਕ ਕਰੋ ਤੇ ਤੁਹਾਡੇ ਅਕਾਊਂਟ 'ਚ ਪੈਸੇ ਆਊਗੇ ਜਾਂ ਤੁਸੀਂ ਇਹ ਜਿੱਤ ਲਿਆ, ਉਹ ਜਿੱਤ ਲਿਆ। ਤੁਸੀਂ ਉੱਤੇ ਕਲਿੱਕ ਕਰੋਗੇ ਤੇ ਉਹ ਤੁਹਾਡਾ ਮੋਬਾਈਲ ਕੰਪਰੋਮਾਈਜ਼ ਹੋ ਜਾਏਗਾ। ਜੇ ਤੁਸੀਂ ਡੈਸਕਟਾਪ 'ਤੇ, ਲੈਪਟਾਪ 'ਤੇ ਹੋ ਤੇ ਉਹ ਕੰਪਰੋਮਾਈਜ਼ ਹੋ। ਇਹ ਹੋ ਗਈ ਸਮਿਸ਼ਿੰਗ। ਤੇ ਇੱਦਾਂ ਇੱਕ ਹੁੰਦੀ ਵਿਸ਼ਿੰਗ, ਉਹਨੂੰ ਕਹਿੰਦੇ ਵਿਸ਼ਿੰਗ, ਵੀ ਤੋਂ ਸਟਾਰਟ ਹੁੰਦਾ ਹੈ। ਵਿਸ਼ਿੰਗ ਮਤਲਬ ਕਿ ਇਹੀ ਚੀਜ਼, ਸੇਮ ਚੀਜ਼ ਤੁਹਾਨੂੰ ਕੋਈ ਫੋਨ ਕਾਲ ਕਰਕੇ ਕਰ ਰਿਹਾ ਵਾ। ਤੁਹਾਨੂੰ ਫੋਨ ਕਾਲ ਆਇਆ ਤੇ ਤੁਹਾਨੂੰ ਉਹ ਪੁੱਛ ਰਿਹਾ, ਅੱਛਾ ਪਹਿਲੇ ਆਈ ਵੀ ਆਰ ਬੋਲੇਗਾ, ਤੁਹਾਨੂੰ ਕੁਛ ਕਹੇਗਾ, ਅੱਛਾ ਤੁਸੀਂ ਐਂਟਰੀ ਕਰੋ, ਇੱਕ ਦਬਾਓ, ਤੇ ਉਹ ਆਈ ਵੀ ਆਰ ਦੇ ਥਰੂ ਫਿਰ ਤੁਹਾਨੂੰ ਕੁਛ ਗਲਤ ਮੈਸੇਜ ਦਿੱਤਾ ਹੈ, ਉਹਨੂੰ ਕਹਿੰਦੇ ਵਿਸ਼ਿੰਗ। ਇਹ ਇਹਦੀਆਂ ਟਾਈਪਸ ਹਨ।
ਠੀਕ ਹੈ। ਜਿੱਥੇ ਤੱਕ ਰੋਹਨ ਜੀ ਮੈਂ ਸਮਝ ਪਾਇਆ ਕਿ ਇਹ ਜਦੋਂ ਕੋਈ ਅਨਨੋਨ ਸੋਰਸਾਂ ਤੋਂ ਆਪਾਂ ਨੂੰ ਕਾਲ ਜਾਂ ਈਮੇਲ ਜਾਂ ਮੈਸੇਜ ਆਉਂਦਾ ਤਾਂ ਆਪਾਂ ਉਹਨਾਂ ਨੂੰ ਅਵੋਇਡ ਕਰਨਾ, ਇਹੀ ਮਤਲਬ ਹੋਇਆ ਫਿਸ਼ਿੰਗ ਦਾ।
ਐਗਜ਼ੈਕਟਲੀ, ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ।
ਤੇ ਇਹਦੇ ਵਿੱਚ ਮੈਨੂੰ ਇਹ ਦੱਸੋ ਕਿ ਜਦੋਂ ਈਮੇਲ ਆਉਂਦੀ ਹੈ ਫਿਸ਼ਿੰਗ ਵਾਲੀ, ਤੇ ਉਹਦੇ ਵਿੱਚ ਜਿਹੜੇ ਆਪਣੇ ਸਾਡੇ ਸਰੋਤਾ ਉਹ ਪਛਾਣ ਕਿੱਦਾਂ ਵੀ ਇਹ ਜਿਹੜੀ ਫਿਸ਼ਿੰਗ ਮੇਲ ਹੈ ਜਾਂ ਜੈਨੂਅਨ ਮੇਲ ਹੈ, ਕਿਸ ਤਰ੍ਹਾਂ ਪਤਾ ਚੱਲੇਗਾ?
ਬਹੁਤ ਵਧੀਆ ਗੱਲ, ਬਹੁਤ ਵਧੀਆ ਸਵਾਲ ਹੈ। ਇਹਦੇ 'ਚ ਇੱਕ ਨਾ ਫਿਸ਼ਿੰਗ ਜਦੋਂ ਈਮੇਲ ਆਉਂਦੀ, ਉਹਦੀ ਨਾ ਖਾਸੀਅਤ ਹੁੰਦੀ ਹੈ, ਉਹਦੇ 'ਚ ਨਾ ਦੋ ਤਿੰਨ ਤੁਸੀਂ ਕਹਿ ਲਓ ਇਮੋਸ਼ਨਲੀ ਬੰਦਿਆਂ ਨੂੰ ਇੰਪ੍ਰੈਸ ਕੀਤਾ ਜਾਂਦਾ ਵਾ ਕਿ ਸਪੋਜ਼ ਕਰੋ ਤੁਹਾਡੀ ਲੋਟਰੀ ਲੱਗੀ ਹੈ ਜੀ, ਤੁਹਾਨੂੰ ਮੇਲ ਆਏਗੀ ਕਿ ਤੁਹਾਡੀ ਲੋਟਰੀ ਲੱਗੀ ਹੈ ਜੀ, ਅਤੇ ਉਹਦੇ 'ਚ ਤੁਹਾਨੂੰ ਲਿਖਿਆ ਹੋਏਗਾ ਵੀ ਤੁਹਾਡੀ ਜੀ ਇੱਕ ਕਰੋੜ ਦੀ ਲੋਟਰੀ ਹੈ ਅਤੇ ਤੁਸੀਂ ਜੇ ਉਹਨੂੰ ਤੁਸੀਂ ਇਨਕੈਸ਼ ਕਰਨਾ ਹੈ ਤਾਂ ਤੁਸੀਂ ਉਹਦਾ ਦਸ ਹਜ਼ਾਰ ਪੇ ਕਰੋ। ਇੱਕ ਲਿੰਕ ਆਏਗਾ, ਉਹਨੂੰ ਕਹੋਗੇ ਜੀ ਉੱਤੇ ਕਲਿੱਕ ਕਰੋ ਅਤੇ ਇੱਥੇ ਪੇਮੈਂਟ ਕਰੋ। ਅਤੇ ਉਹ ਕਹਿਣ ਦਾ ਮਤਲਬ ਕਿ ਇਹ ਜਿਹੜੀਆਂ ਈਮੇਲਸ ਵਗੈਰਾ ਇੱਦਾਂ ਦੀਆਂ ਫਿਸ਼ਿੰਗ ਈਮੇਲਸ ਆਉਂਦੀਆਂ, ਇਹਦੇ 'ਚ ਬੰਦੇ ਨੂੰ ਇੰਟਾਈਸ ਕੀਤਾ ਜਾਂਦਾ ਵਾ ਜਾਂ ਉਹਨੂੰ ਡਰਾਇਆ ਜਾਂਦਾ ਹੈ ਜਾਂ ਉਹਨੂੰ ਦੱਸਿਆ ਜਾਂਦਾ ਕਿ ਤੁਸੀਂ ਕੁਝ ਜਿੱਤ ਗਏ ਹੋ।
ਜੀ ਜੀ
ਜਦੋਂ ਬੰਦਾ ਉਹ ਮੇਲ ਪੜ੍ਹਦਾ, ਉਹ ਬੜੀ ਛੇਤੀ ਉਹਦੇ 'ਤੇ ਐਕਸ਼ਨ ਰਿਐਕਸ਼ਨ ਕਰਦਾ ਵਾ।
ਜੀ ਜੀ ਅੱਛਾ, ਇਹਦੇ ਵਿੱਚ ਮੈਂ ਇੱਕ ਹੋਰ ਚੀਜ਼ ਵੀ ਦੇਖੀ, ਜਦੋਂ ਇਸ ਤਰ੍ਹਾਂ ਦੀ ਮੇਲਾਂ ਆਉਂਦੀਆਂ ਨੇ ਉਸ ਮੇਲ ਦੇ ਵਿੱਚ ਜੋ ਗ੍ਰਾਮੈਟੀਕਲ ਮਿਸਟੇਕਸ ਬਹੁਤ ਜ਼ਿਆਦਾ ਹੁੰਦੀਆਂ ਨੇ, ਤੇ ਉਹਦਾ ਤੁਸੀਂ ਟਾਈਮ ਅਗਰ ਚੈੱਕ ਕਰੋ, ਕਿਉਂਕਿ ਮੈਨੂੰ ਵੀ ਕਈ ਵਾਰ ਮੇਲਾਂ ਆਈਆਂ ਨੇ, ਤੇ ਉਹਦੇ ਵਿੱਚ ਟਾਈਮ ਤੁਸੀਂ ਚੈੱਕ ਕਰੋ ਤੇ ਉਹ ਟਾਈਮ ਬੜਾ ਅਨਯੂਜੂਅਲ ਹੁੰਦਾ ਵਾ।
ਹਾਂਜੀ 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 ਹਾਂਜੀ
ਨਾਰਮਲੀ ਆਪਾਂ ਨੂੰ ਮੇਲ ਆਏਗੀ ਨਾਈਨ ਟੂ ਨਾਈਨ, ਠੀਕ ਹੈ, ਬਟ ਇਹ ਜਿਹੜੀ ਮੇਲਸ ਆਉਂਦੀਆਂ ਮੈਨੂੰ ਲੱਗਦਾ ਕਾਫੀ ਰਾਤ ਨੂੰ ਵੀ ਆਉਂਦੀਆਂ ਨੇ, ਕਿਉਂਕਿ ਉਹ ਮੈਨੂੰ ਲੱਗਦਾ ਸ਼ਾਇਦ ਫੋਰਨਸ ਤੋਂ ਆਉਂਦੀਆਂ ਨੇ, ਹੈ ਨਾ?
ਹਾਂਜੀ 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 ਔਡ ਆਵਰਸ, ਹਾਂਜੀ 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 ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਇੱਦਾਂ ਬਿਲਕੁਲ ਸਹੀ ਕਹਿ ਰਹੇ ਹੋ।
ਮੈਂ ਸਹੀ ਕਹਿ ਰਿਹਾ ਰੋਹਨ ਜੀ? ਤੇ ਅਗਲਾ ਸਵਾਲ ਮੇਰਾ ਦਵੀਤ ਜੀ ਨੂੰ ਹੈ। ਦਵੀਤ ਜੀ, ਇਹ ਸਾਡੇ ਸਰੋਤਿਆਂ ਨੂੰ ਦੱਸੋ ਕਿ ਫਾਇਰਵਾਲ ਤੇ ਵੀ ਪੀ ਐਨ ਕੀ ਚੀਜ਼ ਹੈ?
ਸਤਿ ਸ਼੍ਰੀ ਅਕਾਲ ਜੀ। ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਫਾਇਰਵਾਲ ਹੈ ਤੇ ਵੀ ਪੀ ਐਨ, ਦੋਨੋਂ ਜਿਹੜੀਆਂ ਟਰਮਾਂ ਨੇ, ਦੋਨੋਂ ਅਲੱਗ-ਅਲੱਗ ਟਰਮਾਂ ਨੇ, ਲੇਕਿਨ ਹੁੰਦੀਆਂ ਇਹ ਰੋਜ਼ ਯੂਜ਼ ਹੁੰਦੀਆਂ ਨੈਟਵਰਕ ਦੇ ਵਿੱਚ। ਫਾਇਰਵਾਲ ਇੱਕ ਐਸਾ ਡਿਵਾਈਸ ਹੈ, ਇੱਕ ਤਰ੍ਹਾਂ ਦਾ ਗਾਰਡ ਹੈ, ਜਿਹੜਾ ਇੱਕ ਥਾਂ ਤੋਂ ਡੇਟਾ ਦੂਸਰੀ ਥਾਂ ਤੇ ਲੈ ਕੇ ਜਾਣ ਦੇ ਵਿੱਚ ਡੇਟਾ ਨੂੰ ਫਿਲਟਰ ਕਰਦਾ ਹੈ ਕਿ ਜਿਹੜਾ ਅਨਆਥੋਰਾਈਜ਼ਡ ਡੇਟਾ ਜਾਂ ਅਨਅਵੋਇਡੇਬਲ ਡੇਟਾ ਉਹ ਇੱਧਰ ਉੱਧਰ ਨਾ ਟਰੈਵਲ ਕਰੇ। ਇਹ ਇਸ ਤਰ੍ਹਾਂ ਦਾ ਗਾਰਡ ਹੈ ਜਿਵੇਂ ਆਪਾਂ ਕੋਈ ਪਾਰਟੀ ਦੇ ਵਿੱਚ ਜਾਈਏ ਤਾਂ ਇੱਕ ਬਾਹਰ ਇੱਕ ਗਾਰਡ, ਫਿਜ਼ੀਕਲ ਗਾਰਡ ਖੜਾ ਹੁੰਦਾ, ਉਹ ਚੈੱਕ ਕਰਦਾ ਕਿ ਕਿਹੜਾ ਬੰਦਾ ਅਲਾਊਡ ਹੈ ਤੇ ਕਿਹੜਾ ਬੰਦਾ ਅਲਾਊਡ ਨਹੀਂ ਹੈ। ਫਾਇਰਵਾਲ ਉਸੇ ਤਰ੍ਹਾਂ ਕੰਮ ਕਰਦਾ। ਤੇ ਵੀ ਪੀ ਐਨ ਦੀ ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਇਹਦਾ ਜਿਹੜਾ ਫੁੱਲ ਫਾਰਮ ਹੈਗਾ, ਉਹ ਹੈਗਾ virtual private network. Virtually private network ਦਾ ਮਤਲਬ ਕਿ ਮੈਂ ਆਪਣੇ ਘਰੇ ਬੈਠ ਕੇ ਕਿਸੇ ਤਰ੍ਹਾਂ ਆਫਿਸ ਦੇ ਵਿੱਚ ਨੈਟਵਰਕ ਕਨੈਕਟ ਕਰਨਾ ਚਾਹ ਰਿਹਾ ਤੇ ਮੈਂ ਉਹ ਡੇਟਾ ਇੱਧਰ ਉੱਧਰ ਟਰਾਂਸਫਰ ਕਰਨਾ ਜਦੋਂ ਚਾਹੂੰਗਾ ਤਾਂ ਉਹ ਡਾਟਾ ਸਿਕਿਉਰਲੀ ਟਰਾਂਸਫਰ ਹੋਵੇ, ਤਾਂ ਕਿ ਮੈਂ V P N ਦੇ ਥਰੂ ਉਹਨੂੰ ਕਨੈਕਟੀਵਿਟੀ ਦੇ ਸਕਾਂ। ਐਨਕ੍ਰਿਪਸ਼ਨ ਦੀ ਅਗਰ ਤੁਸੀਂ ਟਰਮ ਸੁਣੀ ਹੋਏਗੀ ਤਾਂ ਐਨਕ੍ਰਿਪਸ਼ਨ ਜਿਹੜੀ ਹੁੰਦੀ ਹੈ, V P N ਦੇ ਥਰੂ ਕੀਤੀ ਜਾਂਦੀ ਹੈ।
ਅੱਛਾ ਦਾਵੀਤ ਜੀ, ਮੈਨੂੰ ਇੱਕ ਗੱਲ ਹੋਰ ਦੱਸੋ, ਜਿਵੇਂ ਨੈਟਵਰਕ ਤਾਂ ਇੱਕ ਬਰੋਡ ਟਰਮ ਹੋ ਗਈ, ਇਹ ਜਿਹੜੇ ਸਾਡੇ ਨਾਰਮਲ ਸਰੋਤਾ ਨੇ ਉਹ ਵੀ ਪੀ ਐਨ ਜਾਂ ਇਹਦੇ ਨਾਲ ਕੁਝ ਇੰਟਰੈਕਸ਼ਨ ਹੁੰਦੀ ਹੈ ਉਹਨਾਂ ਦੀ?
ਜੀ, ਹੁੰਦੀ ਹੈ। ਅਗਰ ਮੋਬਾਈਲ ਫੋਨ ਦੇ ਵਿੱਚ ਅੱਜ ਕੱਲ੍ਹ ਕੁਝ ਗੇਮਾਂ ਬੰਦ ਹੋ ਗਈਆਂ ਨੇ ਆਨਲਾਈਨ ਤੇ ਖੇਡਦੇ, ਜਿਵੇਂ ਪਬਜੀ ਪਹਿਲਾਂ ਚੱਲਦੀ ਹੁੰਦੀ ਸੀ, ਉਹ ਹੁਣ ਅੱਜ ਕੱਲ੍ਹ ਬੰਦ ਹੋ ਗਈ ਹੈ। ਉਹ ਲੋਕ ਕੀ ਕਰਦੇ ਆ, ਉਹਨੂੰ V P N ਦੇ ਥਰੂ ਕਨੈਕਟ ਕਰਕੇ ਉਹਨੂੰ ਖੇਡਣ ਦੀ ਕੋਸ਼ਿਸ਼ ਕਰਦੇ ਆ। ਇਹਦੇ ਨਾਲ ਕੀ ਹੁੰਦਾ, ਤੁਹਾਡਾ ਜਿਹੜਾ ਫੋਨ ਹੈ ਉਹ ਹੈਕ ਹੋਣ ਦੇ ਚਾਂਸਸ ਵੱਧ ਜਾਂਦੇ ਆ, ਕਈ ਤਰ੍ਹਾਂ ਦੀਆਂ ਕਾਲਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈ, ਜਾਂ ਤੁਹਾਡੇ ਜਿਹੜੇ ਸੋਸ਼ਲ ਅਕਾਊਂਟਸ ਨੇ ਉਹ ਵੀ ਹੈਕ ਹੋਣ ਦੇ ਚਾਂਸਸ ਵੱਧ ਜਾਂਦੇ ਨੇ ਜਦੋਂ ਤੁਸੀਂ V P N ਦੀ ਕਨੈਕਟੀਵਿਟੀ ਕਰਦੇ ਹੋ। ਕਿਉਂਕਿ ਜਦੋਂ ਆਪਾਂ V P N ਕਿਸੇ ਹੋਰ ਦੇਸ਼ ਨਾਲ ਕਨੈਕਟ ਕਰਦੇ ਹਾਂ ਤਾਂ ਉਹਦੇ ਨਾਲ ਜਿਹੜੀਆਂ ਤੁਹਾਡੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਵਾਲੀਆਂ ਐਪਲੀਕੇਸ਼ਨਸ ਨੇ, ਕੋਈ ਵੀ ਜਿਹਦੇ ਥਰੂ ਤੁਸੀਂ ਪੈਸਾ ਆਪਣੇ ਫੋਨ ਦੇ ਥਰੂ ਭੇਜਦੇ ਹੋ, ਉਹ ਐਪਲੀਕੇਸ਼ਨਾਂ ਦਾ ਜਿਹੜਾ ਹੈਕ ਹੋਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਜਾਂਦਾ। ਇਸ ਕਰਕੇ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਵੋਇਡ ਕਰਨਾ ਚਾਹੀਦਾ ਹੈ। ਅਗਰ ਆਪਾਂ V P N connect ਕਰ ਰਹੇ ਹਾਂ ਤੇ ਸਾਨੂੰ ਉਹ ਪਤਾ ਹੋਣਾ ਚਾਹੀਦਾ ਕਿ ਉਹ ਸੇਫ ਹੈ ਤੇ ਸਹੀ ਹੈ। ਇਸ ਕਰਕੇ ਸਾਨੂੰ ਉਹ ਸੇਫਗਾਰਡ ਲੈਣਾ ਚਾਹੀਦਾ।
ਤੁਸੀਂ ਦਾਵੀਤ ਜੀ ਕਹਿ ਰਹੇ ਹੋ ਕਿ ਵੀ ਪੀ ਐਨ ਆਪਾਂ ਨੂੰ ਨਹੀਂ ਯੂਜ਼ ਕਰਨਾ ਚਾਹੀਦਾ?
ਨਹੀਂ, V P N use ਕਰਨਾ ਚਾਹੀਦਾ, ਲੇਕਿਨ ਪਰ ਸਾਨੂੰ ਪਤਾ ਹੋਣਾ ਚਾਹੀਦਾ ਕਿ V P N ਉਹ ਕਿਹੜੀ ਕੰਪਨੀ ਦੇ ਰਹੀ ਹੈ ਤੇ ਉਹ ਕਿਹਦੇ ਨਾਲ ਸਾਨੂੰ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਜੀ ਜੀ
ਬੇਸਿਕਲੀ V P N ਦਾ ਜਿਹੜਾ ਪਰਪਸ ਹੈਗਾ, ਉਹ ਸਿਰਫ ਸਾਨੂੰ ਆਰਗੇਨਾਈਜੇਸ਼ਨ ਜਿੱਥੇ ਅਸੀਂ ਕੰਮ ਕਰਦੇ ਹਾਂ ਜਾਂ ਜਿਹੜੀ ਸਾਨੂੰ ਜਾਣਕਾਰੀ ਹੈ ਉਹਦੇ ਨਾਲ ਕਨੈਕਟ ਕਰਨਾ ਚਾਹੀਦਾ ਹੈ। ਬੇਫਾਲਤੂ ਦੇ ਅਨਲੋੜੀਂਦੇ ਜਿਹੜੇ V P N ਨੇ, ਉਹਨਾਂ ਨਾਲ ਕਨੈਕਟੀਵਿਟੀ ਨਹੀਂ ਵਧਾਉਣੀ ਚਾਹੀਦੀ।
ਜੀ ਜੀ ਅੱਛਾ, ਮੈਨੂੰ ਲੱਗ ਰਿਹਾ ਤੁਸੀਂ ਉਹ ਗੱਲ ਕਰ ਰਹੇ ਜਦੋਂ ਆਪਣਾ ਕਰੋਨਾ ਟਾਈਮ ਆਇਆ ਸੀ ਤੇ ਉਦੋਂ ਬਹੁਤ ਸਾਰੇ EMPLOYEES ਘਰੇ ਬੈਠੇ ਸੀਗੇ ਤੇ ਉਹ ਜਿਹੜਾ ਆਫਿਸ ਦਾ ਨੈਟਵਰਕ ਸੀਗਾ ਤੇ ਜਿਹੜਾ ਘਰ ਦਾ ਨੈਟਵਰਕ, ਦੋਨੋਂ ਡਿਫਰੈਂਟ ਨੈਟਵਰਕ ਆ, ਤੇ ਉਸ ਟਾਈਮ ਤੇ ਵੀ ਪੀ ਐਨ ਯੂਜ਼ ਕਰਕੇ ਕੰਮ ਹੋ ਰਿਹਾ ਸੀ।
ਜੀ, ਘਰੇ ਬੈਠ ਕੇ ਕੰਮ ਕਰਦੇ ਸੀ। ਹਾਂਜੀ ਹਾਂਜੀ ਜੀ ਜੀ V P N ਦੀ ਕਨੈਕਟੀਵਿਟੀ ਉਸੇ ਟਾਈਮ ਬਹੁਤ ਜ਼ਿਆਦਾ ਵੱਧ ਗਈ ਸੀ, ਜਿਸ ਤਰ੍ਹਾਂ ਆਪਾਂ ਘਰੋਂ ਬੈਠ ਕੇ ਕਿਸੇ ਹੋਰ ਨਾਲ ਆਰਗੇਨਾਈਜੇਸ਼ਨ ਤੇ ਕੰਮ ਕਰਨਾ ਚਾਹੁੰਦੇ ਹਾਂ। ਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਦਾਵੀਤ ਜੀ, ਇੱਕ ਗੱਲ ਮੈਨੂੰ ਹੋਰ ਦੱਸੋ, ਜੋ ਕੰਪਿਊਟਰ ਨੈਟਵਰਕ ਆਪਣਾ ਹੈ ਉਹਨੂੰ ਆਪਾਂ ਕਿਵੇਂ ਸੁਰੱਖਿਅਤ ਕਰ ਸਕਦੇ ਹਾਂ?
ਦੇਖੀਏ, ਕੰਪਿਊਟਰ ਨੈਟਵਰਕ ਨੂੰ ਦੋ ਤਿੰਨ ਥਾਵਾਂ ਦੇ ਤਰ੍ਹਾਂ ਆਪਾਂ ਸੁਰੱਖਿਅਤ ਕਰ ਸਕਦੇ ਹਾਂ। ਇਹਨਾਂ ਵਿੱਚ ਦੋ ਤਿੰਨ ਡਿਵਾਈਸ ਲੱਗਦੇ ਹੈ। ਘਰ ਦੇ ਵਿੱਚ ਅਗਰ ਆਪਾਂ ਯਾਦ ਕਰੀਏ, ਸਾਡੇ ਕੋਲ ਇੱਕ ਬ੍ਰੌਡਬੈਂਡ ਨਾਮ ਦਾ ਡਿਵਾਈਸ ਰਾਊਟਰ ਲੱਗਿਆ ਹੁੰਦਾ। ਹਰ ਕਿਸੇ ਦੇ ਘਰ ਰਾਊਟਰ ਲੱਗਿਆ, ਪਰ ਆਪਾਂ ਉਹਨੂੰ ਸੇਫ ਨਹੀਂ ਕਰਦੇ। ਆਪਾਂ ਉਹਦਾ ਪਾਸਵਰਡ ਬੜਾ ਹੀ ਨਾਰਮਲ ਜਿਹਾ ਪਾਸਵਰਡ ਲਾ ਦਿੰਦੇ ਹਾਂ। ਪਾਸਵਰਡ ਹਮੇਸ਼ਾ ਇੱਕ ਐਸੀ ਚੀਜ਼ ਹੈ ਜਿਹੜੀ ਕਿ ਬਹੁਤ ਸਟਰੋਂਗ ਪਾਸਵਰਡ ਯੂਜ਼ ਹੋਣਾ ਚਾਹੀਦਾ। ਉਹਦੇ ਵਿੱਚ ਅਲਫਾਨੂਮੈਰਿਕ ਕਰੈਕਟਰਸ, ਸਪੈਸ਼ਲ ਸਿੰਬਲ ਸਾਰਾ ਕੁਝ ਐਡ ਕਰਨਾ ਚਾਹੀਦਾ ਤਾਂ ਕਿ ਸਾਡਾ ਜਿਹੜਾ ਪਾਸਵਰਡ ਹੈ ਉਹ ਸੇਫ ਰਹੇ।
ਤੇ ਜਿਹੜੇ ਉਹ ਡਿਵਾਈਸ ਨੇ, ਅਗਰ ਤੁਸੀਂ ਬਰੋਡਬੈਂਡ ਯੂਜ਼ ਕੀਤਾ ਕਿਸੇ ਵੀ ਕੰਪਨੀ ਦਾ, ਉਹ ਡਿਵਾਈਸ ਉਹ ਲਗਾ ਕੇ ਘਰ ਚਲਾ ਜਾਏਗਾ, ਲੇਕਿਨ ਤੁਸੀਂ ਉਹਨੂੰ ਉਹਦੇ 'ਤੇ ਸਿਕਿਉਰਿਟੀ ਤੁਹਾਨੂੰ ਆਪ ਲਗਾਉਣੀ ਪਏਗੀ। ਉਹ ਬੰਦਾ ਉਹਨੂੰ ਸਿਕਿਉਰ ਨਹੀਂ ਕਰਕੇ ਜਾਏਗਾ, ਸਿਰਫ ਇੰਸਟਾਲ ਕਰਕੇ ਜਾਏਗਾ। ਇਸ ਕਰਕੇ ਉਹਨੂੰ ਸਿਕਿਉਰ ਕਰਨਾ ਸਾਡਾ ਫਰਜ਼ ਹੈ। ਉਹਦੇ 'ਤੇ ਮੈਕ ਫਿਲਟਰਿੰਗ ਲਗਾਓ, ਵਾਈਟ ਲਿਸਟਿੰਗ ਯੂਜ਼ ਕਰੋ। ਇਹ ਸਾਰੀਆਂ ਟਰਮਸ ਤੁਹਾਨੂੰ ਉਸ ਰਾਊਟਰ ਦੇ ਵਿੱਚ ਅੰਦਰ ਸੈਟਿੰਗ ਦੇ ਵਿੱਚ ਮਿਲ ਜਾਣਗੀਆਂ।
ਦਵੀਰ ਜੀ, ਤੁਸੀਂ ਬਹੁਤ ਅੱਛੇ ਲਫ਼ਜ਼ਾਂ ਵਿੱਚ ਸਾਡੇ ਸਰੋਤਿਆਂ ਨੂੰ ਸਮਝਾਇਆ। ਤੇ ਮੇਰਾ ਅਗਲਾ ਸਵਾਲ ਰੋਹਨ ਜੀ ਤੁਹਾਨੂੰ ਹੋਏਗਾ ਕਿ ਅੱਜਕੱਲ੍ਹ ਆਪਾਂ ਇਨਕ੍ਰਿਪਸ਼ਨ ਡਿਕ੍ਰਿਪਸ਼ਨ ਬਹੁਤ ਸੁਣ ਰਹੇ ਹਾਂ, ਇਹ ਇਨਕ੍ਰਿਪਸ਼ਨ ਡਿਕ੍ਰਿਪਸ਼ਨ ਹੁੰਦੀ ਕੀ ਚੀਜ਼ ਹੈ?
ਹਰਪ੍ਰੀਤ ਜੀ, ਇਨਕ੍ਰਿਪਸ਼ਨ ਡਿਕ੍ਰਿਪਸ਼ਨ ਤੁਸੀਂ ਸਮਝੋ ਕਿ ਜੋ ਵੀ ਆਪਾਂ ਇੰਟਰਨੈਟ 'ਤੇ ਜਿੰਨੀ ਵੀ ਕਮਿਊਨੀਕੇਸ਼ਨ ਹੋ ਰਹੀ ਹੈ, ਉਹ ਇਨਕ੍ਰਿਪਸ਼ਨ ਡਿਕ੍ਰਿਪਸ਼ਨ ਦੇ ਥਰੂ ਹੀ ਹੋ ਰਹੀ ਹੈ। ਇਨਕ੍ਰਿਪਸ਼ਨ ਡਿਕ੍ਰਿਪਸ਼ਨ ਦਾ ਬੇਸਿਕ ਪਰਪਸ ਕੀ ਹੈ? ਇਨਕ੍ਰਿਪਸ਼ਨ ਮਤਲਬ ਕਿ ਤੁਸੀਂ ਕੋਈ ਮੈਸੇਜ ਕਿਸੇ ਨੂੰ ਭੇਜਣਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਤੁਸੀਂ ਚਾਹੁੰਦੇ ਹੋ ਕਿ ਜੇ ਕੋਈ ਵਿੱਚ ਕੋਈ ਬੰਦਾ ਖੜ੍ਹਾ ਹੈ, ਉਹ ਉਸ ਮੈਸੇਜ ਨੂੰ ਨਾ ਪਤਾ ਕਰ ਸਕੇ, ਅਤੇ ਤੁਸੀਂ ਕੀ ਕਰਦੇ ਹੋ, ਆਪਣੇ ਮੈਸੇਜ ਨੂੰ ਚੇਂਜ ਕਰ ਦਿੰਦੇ ਹੋ, ਉਹਦੇ ਵਿੱਚ ਕੁਝ ਥੋੜ੍ਹੇ ਬਹੁਤੇ ਇੱਦਾਂ ਦੇ ਚੇਂਜਿਸ ਕਰਦੇ ਹੋ ਕਿ ਉਹ ਮਤਲਬ ਕਿ ਜੇ ਵਿੱਚ ਕੋਈ ਬੰਦਾ ਉਹਦੇ 'ਚ ਹੈਗਾ ਤਾਂ ਉਹਨੂੰ ਡਿਕੋਡ ਨਾ ਕਰ ਸਕੇ। ਅਤੇ ਕਹਿਣ ਦਾ ਮਤਲਬ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੈਸੇਜ ਜਾ ਰਿਹਾ, ਉਹ ਇਨਕ੍ਰਿਪਟਿਡ ਫੋਰਮ 'ਚ ਜਾ ਰਿਹਾ। ਇਨ
ਹਾਂ, ਜਿੱਥੇ ਤੱਕ ਮੈਂ ਸਮਝ ਪਾ ਰਿਹਾ, ਤੁਸੀਂ ਜਿਵੇਂ ਆਰਮੀ ਵਿੱਚ ਜਾਂ ਕਿਤੇ ਹੋਰ ਜਗ੍ਹਾ ਤੇ ਉਹ ਡੀਕੋਡਡ ਫਾਰਮ ਦੇ ਵਿੱਚ ਮੈਸੇਜ ਭੇਜਦੇ ਆ ਕਿ ਰਸਤੇ 'ਚ ਅਗਰ ਕੋਈ ਉਹ ਚਿੱਠੀ ਪੜ੍ਹ ਵੀ ਲਵੇ ਤਾਂ ਸਮਝ ਨਾ ਆਏ, ਉਹੀ।
ਹਾਂਜੀ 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 ਐਗਜ਼ੈਕਟਲੀ, ਹਾਂਜੀ, ਤੁਸੀਂ ਬਿਲਕੁਲ ਸਹੀ ਜੱਜ ਕੀਤਾ।
ਹਾਂਜੀ,
ਇਹਦਾ ਜਿਹੜਾ ਸਭ ਤੋਂ ਪਹਿਲੇ ਯੂਜ਼ ਸੀਗਾ, ਉਹ ਆਰਮੀ ਦੇ ਵਿੱਚ ਹੀ ਯੂਜ਼ ਕੀਤਾ ਜਾਂਦਾ ਸੀ ਇਨਕ੍ਰਿਪਸ਼ਨ, ਮਗਰ ਹੁਣ ਸਾਡੇ ਕੰਪਿਊਟਰ ਦੇ ਵਿੱਚ ਵੀ ਅਸੀਂ ਜਿਹੜੀਆਂ ਸਾਈਟਸ ਯੂਜ਼ ਕਰਦੇ ਹਾਂ, ਉਹ ਇਨਕ੍ਰਿਪਸ਼ਨ ਡਿਕ੍ਰਿਪਸ਼ਨ ਯੂਜ਼ ਕਰਦੀਆਂ ਵੈਬਸਾਈਟਸ।
ਓਕੇ ਓਕੇ। ਅੱਛਾ ਦਵੀਰ ਜੀ, ਮੈਨੂੰ ਇੱਕ ਗੱਲ ਹੋਰ ਦੱਸੋ, ਜਿਵੇਂ ਤੁਸੀਂ ਨੈਟਵਰਕ ਦੀ ਗੱਲ ਕੀਤੀ ਸੀਗੀ ਤੇ ਨੈਟਵਰਕ ਵਿੱਚ ਤੁਸੀਂ ਦੱਸਿਆ ਕਿ ਇਹਨੂੰ ਕਿਵੇਂ ਸੁਰੱਖਿਅਤ ਕੀਤਾ ਜਾਂਦਾ, ਤੇ ਉਹਦੇ ਵਿੱਚ ਕੁਝ ਡਿਵਾਈਸਿਸ ਜਿਵੇਂ ਆਉਂਦੇ I D S, I P S, ਇਹ ਕੀ ਚੀਜ਼ ਹੁੰਦੀਆਂ ਨੇ?
ਜੀ। ਇਹ ਡਿਵਾਈਸਿਸ ਜਿਹੜੇ ਨੇ, ਇਹ ਸਾਰੇ ਆਰਗੇਨਾਈਜੇਸ਼ਨ ਲੈਵਲ ਤੇ ਯੂਜ਼ ਹੁੰਦੇ ਨੇ, ਇਹ ਘਰਾਂ ਦੇ ਵਿੱਚ ਨਹੀਂ ਯੂਜ਼ ਹੁੰਦੇ। ਇਹ ਹੁੰਦੇ ਨੇ, ਇੱਕ ਹੁੰਦਾ I D S, ਜਿਹਨੂੰ ਕਹਿੰਦੇ ਇੰਟਰੂਜਨ ਡਿਟੈਕਸ਼ਨ ਸਿਸਟਮ, ਜਿਹੜਾ ਕਿ ਡਿਟੈਕਟ ਕਰਦਾ ਕਿ ਕੋਈ ਵਾਇਰਸ, ਵੋਰਮ ਜਾਂ ਮਾਲਵੇਅਰ ਦਾ ਅਟੈਕ ਤਾਂ ਨਹੀਂ ਹੋ ਰਿਹਾ। ਸਿਰਫ ਉਹ ਡਿਟੈਕਟ ਕਰਦਾ। ਜਿਹੜਾ ਉਹਨੂੰ ਰੋਕਣ ਲਈ ਕੰਮ ਕਰਦਾ ਉਹ ਆਈ ਪੀ ਐਸ ਕਰਦਾ ਹੈ, ਜਿਹੜਾ ਕਿ ਪ੍ਰੀਵੈਂਸ਼ਨ ਸਿਸਟਮ ਹੈ। ਉਹ ਉਹਨੂੰ ਪੜ੍ਹ ਲੈਂਦਾ ਹੈ ਕਿ ਇਹ ਡਿਵਾਈਸ ਦੇ ਨਾਲ ਕੋਈ ਗਲਤ ਕਮਿਊਨੀਕੇਸ਼ਨ ਹੋ ਰਿਹਾ ਹੈ, ਉਹ ਉਹਨੂੰ ਡਿਟੈਕਟ ਕਰਕੇ ਉਹਨੂੰ ਬੰਦ ਕਰਦਾ। ਇਹ ਫਾਇਰਵਾਲ ਵੀ ਇਸੇ ਤਰ੍ਹਾਂ ਹੀ ਕੰਮ ਕਰਦੀ ਹੈ। ਅਗਰ ਆਪਾਂ ਦੇਖੀਏ ਕਿ ਆਪਾਂ ਜਿਹੜੇ ਮੋਬਾਈਲ ਅੱਜ ਕੱਲ੍ਹ ਯੂਜ਼ ਕਰਦੇ ਹਾਂ, ਹਰ ਕੋਈ ਬੰਦਾ ਮੋਬਾਈਲਾਂ 'ਤੇ ਕੰਮ ਕਰਦਾ ਅਤੇ ਉਹਨਾਂ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਐਪਲੀਕੇਸ਼ਨਸ ਹੁੰਦੀਆਂ, ਅਤੇ ਜਿਹੜੀਆਂ ਐਪਲੀਕੇਸ਼ਨਾਂ ਸਾਨੂੰ ਨਹੀਂ ਲੋੜੀਂਦੀਆਂ, ਉਹ ਐਪਲੀਕੇਸ਼ਨਾਂ ਸਾਨੂੰ ਹਮੇਸ਼ਾ ਉਹਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਸਾਨੂੰ ਉਹ ਡੇਟਾ ਡਿਲੀਟ ਕਰ ਦੇਣਾ ਚਾਹੀਦਾ ਤਾਂ ਕਿ ਸਾਡਾ ਫੋਨ ਵਧੀਆ ਤਰ੍ਹਾਂ ਵੀ ਚੱਲੇ ਅਤੇ ਨਾਲੇ ਸੁਰੱਖਿਅਤ ਵੀ ਰਹੇ। ਅਤੇ ਜਿਹੜੇ I D S, I P S ਹੈ, ਉਹ ਫੋਨ ਦੇ ਨਾਲ ਕਮਿਊਨੀਕੇਟ ਨਹੀਂ ਕਰਦੇ, ਉਹ ਤੁਹਾਡੇ ਨੈਟਵਰਕ ਲੈਵਲ 'ਤੇ ਕਮਿਊਨੀਕੇਟ ਕਰਦੇ ਨੇ।
ਜੀ ਜੀ ਜੀ। ਅੱਛਾ ਰੋਹਨ ਜੀ, ਮੈਨੂੰ ਇੱਕ ਗੱਲ ਦੱਸੋ, ਅੱਜ ਕੱਲ੍ਹ ਕਿਹੜੇ ਕਿਹੜੇ ਸਾਈਬਰ ਅਪਰਾਧ ਚੱਲ ਰਹੇ ਨੇ ਜੋ ਸਾਡੇ ਸਰੋਤਿਆਂ ਨੂੰ ਪਤਾ ਚੱਲੇ ਕਿ ਇਸ ਤਰ੍ਹਾਂ ਦੇ ਅਪਰਾਧ ਚੱਲ ਰਹੇ ਨੇ ਤੇ ਉਹ ਤੋਂ ਬਚਣਾ ਕਿਸ ਤਰ੍ਹਾਂ ਹੈ?
ਦੇਖੋ ਹਰਪ੍ਰੀਤ ਜੀ, ਮੋਟੇ ਤੌਰ 'ਤੇ ਅੱਜ ਕੱਲ੍ਹ ਤਾਂ ਇੱਕ ਤਾਂ ਬਹੁਤ ਜ਼ਿਆਦਾ ਫੇਮਸ ਹੋ ਰਿਹਾ ਜਿਸ ਨੂੰ ਕਹਿੰਦੇ ਡਿਜੀਟਲ ਅਰੈਸਟ। ਇੱਕ ਤਾਂ ਡਿਜੀਟਲ ਅਰੈਸਟ ਹੈ।
ਜੀ ਜੀ, ਆਏ ਦਿਨ ਇਹਦਾ ਨਿਊਜ਼ਪੇਪਰਾਂ 'ਚ ਵਿੱਚ ਜ਼ਿਕਰ ਆ ਰਿਹਾ, ਇਹ ਹੁੰਦਾ ਕੀ ਹੈ digital arrest?
Digital arrest actually ਇਹ ਇੱਕ ਐਕਚੁਅਲ ਦੇ ਵਿੱਚ ਟੈਕਨੀਕਲ ਕੋਈ ਟਰਮ ਨਹੀਂ ਹੈ ਡਿਜੀਟਲ ਅਰੈਸਟ।
ਦੇਖੋ, ਅਰੈਸਟ ਆਪਾਂ ਜੇ ਗੱਲ ਕਰੀਏ ਤਾਂ ਸਾਨੂੰ ਇੱਕ ਜਿੱਦਾਂ ਅਸੀਂ ਪੁਲਿਸ ਕਿਸੇ ਨੂੰ ਅਰੈਸਟ ਕਰਦੀ ਹੈ, ਠੀਕ ਹੈ, ਅਤੇ ਬੇਸਿਕਲੀ ਜੇ ਤੁਸੀਂ ਦੇਖੋ ਤਾਂ ਪੁਲਿਸ ਕਦੇ ਵੀ ਤੁਹਾਨੂੰ ਫੋਨ ਕਰਕੇ ਅਰੈਸਟ ਨਹੀਂ ਕਰੇਗੀ। ਪੁਲਿਸ ਵਾਲਾ ਡਿਪਾਰਟਮੈਂਟ ਜਾਂ ਕੋਈ ਲਾਅ ਇਨਫੋਰਸਮੈਂਟ ਏਜੰਸੀ ਪਹਿਲੇ ਤੁਹਾਨੂੰ ਨੋਟਿਸ ਭੇਜੇਗੀ ਕਿ ਵੀ ਤੁਹਾਡਾ ਕਿਸੇ ਕ੍ਰਾਈਮ ਦੇ ਵਿੱਚ ਕੋਈ ਇਨਵੋਲਵਮੈਂਟ ਮਿਲਿਆ ਵਾ, ਤੁਹਾਨੂੰ ਨੋਟਿਸ ਆਏਗਾ, ਤੁਹਾਨੂੰ ਬੁਲਾਇਆ ਜਾਏਗਾ, ਚਾਹੇ ਕੋਰਟ 'ਚ ਬੁਲਾਇਆ ਜਾਏ, ਚਾਹੇ ਮੈਜਿਸਟਰੇਟ ਦੇ ਸਾਹਮਣੇ ਬੁਲਾਇਆ ਜਾਏ, ਤੁਹਾਨੂੰ ਉੱਥੇ ਹਾਜ਼ਰ ਹੋਣਾ ਹੁੰਦਾ ਹੈ। ਡਿਜੀਟਲ ਅਰੈਸਟ 'ਚ ਕੰਸੈਪਟ ਕੀ ਹੈ ਕਿ ਤੁਹਾਨੂੰ ਫੋਨ ਆਉਂਦਾ ਹੈ, ਉਹ ਵਿੱਚ ਤੁਹਾਨੂੰ ਕਹਿੰਦੇ ਜੀ ਤੁਸੀਂ ਕਿਸੇ ਮਤਲਬ ਕਿ ਤੁਹਾਡਾ ਕੋਈ ਨੰਬਰ ਮਿਸਯੂਜ਼ ਹੋਇਆ ਹੈ ਕਿਤੇ ਗ ਗਲਤ ਜਗ੍ਹਾ 'ਤੇ, ਅਤੇ ਉਹ ਤੁਹਾਨੂੰ ਕਹਿੰਦੇ ਜੀ ਤੁਹਾਡੇ 'ਤੇ ਕੇਸ ਹੋ ਗਿਆ ਜੀ, ਆਹ ਦੇਖੋ ਜੀ ਤੁਹਾਡੇ 'ਤੇ ਐਫ ਆਈ ਆਰ ਹੋ ਗਈ ਹੈ। ਅਸੀਂ ਫਿਰ ਤੁਹਾਨੂੰ ਉਹ ਕੋਸ਼ਿਸ਼ ਕਰਦੇ ਆ ਇਹ ਕਨਵਿੰਸ ਕਰਕੇ, ਫਿਰ ਤੁਹਾਨੂੰ ਕਹਿੰਦੇ ਜੀ ਅਸੀਂ ਇਹ ਤੁਹਾਡੀ ਐਫ ਆਈ ਆਰ ਖਤਮ ਕਰ ਸਕਦੇ ਹਾਂ ਜੇ ਤੁਸੀਂ ਸਾਨੂੰ ਕੋਈ ਪੇਮੈਂਟ ਕਰੋਗੇ। ਅਤੇ ਉਨੀ ਦੇਰ ਜਿੰਨੀ ਦੇਰ ਉਹ ਤੁਹਾਡੇ ਨਾਲ ਗੱਲਬਾਤ ਕਰਦੇ ਆ, ਇੰਟਰੈਕਟ ਕਰਦੇ ਆ, ਉਸ ਡਿਊਰੇਸ਼ਨ ਨੂੰ ਕਹਿੰਦੇ ਆ ਜੀ ਬੰਦਾ ਡਿਜੀਟਲੀ ਅਰੈਸਟ ਹੋਇਆ ਪਿਆ ਹੈ।
ਓਕੇ ਓਕੇ ਤੇ ਇਹ ਬੜੇ ਕੇਸ ਆ ਰਹੇ ਆ, ਮੈਂ ਪਰਸੋਂ ਹੀ ਨਿਊਜ਼ਪੇਪਰ 'ਚ ਪੜ੍ਹ ਕੇ ਹਟਿਆ ਕਿ ਇੱਦਾਂ ਦੇ ਡਿਜੀਟਲ ਅਰੈਸਟ ਕੇਸਿਸ ਬਹੁਤ ਜ਼ਿਆਦਾ ਵੱਧ ਗਏ ਨੇ। ਮੈਂ ਪੜ੍ਹ ਰਿਹਾ ਸੀ ਕਿ ਪਿੱਛੇ ਕੋਈ ਓਲਡ ਏਜ ਲੇਡੀ ਹੈ, ਉਹਨਾਂ ਨਾਲ ਬਿਆਸੀ ਲੱਖ ਰੁਪਏ ਦਾ ਫਰਾਡ ਹੋਇਆ। ਸ਼ਾਇਦ ਤੁਸੀਂ ਵੀ ਇਹ ਨਿਊਜ਼ ਪੜ੍ਹੀ ਹੋਣੀ ਹੈ ਨਿਊਜ਼ਪੇਪਰ ਵਿੱਚ।
ਹਾਂਜੀ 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 ਹਾਂਜੀ।
ਤੇ ਇਹਦੇ ਨਾਲ ਹੀ ਕੁਝ ਹੋਰ ਤਰ੍ਹਾਂ ਦੇ ਜਿਵੇਂ ਫਰਾਡ ਵੀ ਤੁਸੀਂ ਦੱਸੋਗੇ, ਪਾਰਸਲ ਨੂੰ ਲੈ ਕੇ ਕੁਝ ਫਰਾਡਸ ਹੋ ਰਹੇ ਨੇ ਕਿ ਤੁਹਾਡੇ ਪਾਰਸਲ ਆਇਆ।
ਹਾਂਜੀ, ਅੱਜ ਕੱਲ੍ਹ ਫੋਨ 'ਤੇ ਤਰ੍ਹਾਂ ਤਰ੍ਹਾਂ ਦੀਆਂ ਕਾਲਸ ਆਉਂਦੀਆਂ ਨੇ। ਆਪਾਂ ਨੂੰ ਸਭ ਤੋਂ ਪਹਿਲਾਂ ਚੈੱਕ ਕਰਨਾ ਚਾਹੀਦਾ ਵੀ ਕਾਲ ਕਿਹਨੇ ਕੀਤੀ ਹੈ ਅਤੇ ਕਿਸ ਪਰਪਸ ਲਈ ਕੀਤੀ ਹੈ। ਜਦੋਂ ਕੋਈ ਪਾਰਸਲ ਦੀ ਕਾਲ ਆਏਗੀ ਜਾਂ ਤੁਹਾਡੀ ਕੋਈ ਲੋਟਰੀ ਲੱਗਣ ਦੀ ਕਾਲ ਆਵੇ ਜਾਂ ਕਿਸੇ ਵੀ ਤਰ੍ਹਾਂ ਦੀ ਕਾਲ, ਜਿਹੜਾ ਨੰਬਰ ਤੁਹਾਡੇ ਫੋਨ ਦੇ ਵਿੱਚ ਸੇਵ ਨਹੀਂ ਹੈ, ਪਹਿਲਾਂ ਉਹ ਚੈੱਕ ਕਰੋ ਕਿ ਫੋਨ ਕਿੱਥੋਂ ਆ ਰਿਹਾ, ਪਲੱਸ ਨਾਈਨ ਵਨ ਹੈ ਜਾਂ ਪਲੱਸ ਨਾਈਨ ਟੂ ਹੈ, ਸਾਡੇ ਗੁਆਂਢੀ ਦੇਸ਼ ਦਾ ਕੋਈ ਨੰਬਰ ਤਾਂ ਨਹੀਂ ਜਾਂ ਕੋਈ ਹੋਰ ਨੰਬਰ ਤਾਂ ਨਹੀਂ ਜਿੱਥੋਂ ਕਾਲ ਆ ਰਿਹਾ। ਅਗਰ ਉਹ ਤੁਹਾਡਾ ਫੋਨ ਅਣਪਛਾਤੇ ਨੰਬਰ ਤੋਂ ਆ ਰਿਹਾ, ਤੁਸੀਂ ਪਹਿਲਾਂ ਚੈੱਕ ਕਰੋ ਵੀ ਇਹ ਫੋਨ ਨੰਬਰ ਸਹੀ ਹੈ ਜਾਂ ਨਹੀਂ। ਅਗਰ ਫੋਨ ਆਉਂਦਾ, ਉਹਨੂੰ ਚੁੱਕੋ। ਉਸ ਤੋਂ ਬਾਅਦ ਉਹ ਦੇਖੋ ਕੀ ਕਹਿਣਾ ਚਾਹ ਰਿਹਾ, ਆਪਣਾ ਮੈਸੇਜ ਕੀ ਦੇ ਰਿਹਾ, ਆਈ ਵੀ ਆਰ ਦੇ ਥਰੂ ਆ ਰਿਹਾ ਕਾਲ ਜਾਂ ਕੋਈ ਬੰਦਾ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਕਿਉਂਕਿ ਅੱਜ ਕੱਲ੍ਹ ਜਿਹੜੇ ਪਾਰਸਲ ਵਾਲਾ ਜਿਹੜਾ ਤੁਸੀਂ ਗੱਲ ਕੀਤੀ ਹੈ, ਉਹ ਤੁਹਾਨੂੰ ਫੋਨ ਕਰਕੇ ਕਹਿਣਗੇ ਕਿ ਸਾਡਾ ਜਿਹੜਾ ਪਾਰਸਲ ਹੈਗਾ ਈਰਾਨ 'ਤੇ ਭੇਜਿਆ ਤੁਸੀਂ, ਤੁਹਾਡਾ ਨੰਬਰ ਯੂਜ਼ ਹੋਇਆ ਅਤੇ ਤੁਸੀਂ ਉਹ ਪਾਰਸਲ ਭੇਜਣਾ ਚਾਹੁੰਦੇ ਹੋ ਜਾਂ ਨਹੀਂ। ਅਗਰ ਤੁਹਾਨੂੰ ਕੁਝ ਇੱਦਾਂ ਦਾ ਕਾਲ ਆਉਂਦਾ, ਤੁਸੀਂ ਡਾਇਰੈਕਟਲੀ ਉਹ ਕਾਲ ਕੱਟ ਦਿਓ ਅਤੇ ਉਹ ਨੰਬਰ ਵੀ ਬਲੋਕ ਕਰ ਦਿਓ। ਜਦੋਂ ਤੁਸੀਂ ਕੋਈ ਨੰਬਰ ਬਲੋਕ ਕਰਦੇ ਹੋ ਤਾਂ ਉਹ ਜਿਹੜਾ ਆਪਣਾ ਸਰਵਿਸ ਪ੍ਰੋਵਾਈਡਰ ਹੈ, ਜਿਵੇਂ ਏਅਰਟੈਲ ਹੋ ਗਏ ਜਾਂ ਜੀਓ ਹੋ ਗਏ, ਉਹ ਆਪਣੇ ਕੋਲ ਉਹਨਾਂ ਰਜਿਸਟਰ ਹੋ ਜਾਂਦਾ ਕਿ ਇਹ ਨੰਬਰ ਬਲੋਕ ਕੀਤਾ ਕਿਸੇ ਯੂਜ਼ਰ ਨੇ, ਤਾਂ ਉਹ ਨੰਬਰ ਵੀ ਬਲੋਕ ਹੋ ਜਾਏਗਾ। ਇਸ ਕਰਕੇ ਆਪ ਵੀ ਬਚਾਂਗੇ ਅਤੇ ਲੋਕਾਂ ਨੂੰ ਵੀ ਬਚਾਵਾਂਗੇ।
ਜੀ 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 ਅੱਜ ਕੱਲ੍ਹ ਬਹੁਤ ਕਾਲਸ ਆ ਰਹੀਆਂ ਕੇ ਵਾਈ ਸੀ ਨੂੰ ਲੈ ਕੇ ਕੀ ਹੈ?
ਜੀ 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 ਅੱਜ ਕੱਲ੍ਹ ਜਿਹੜੀਆਂ ਕਾਲਸ ਆ ਰਹੀਆਂ ਕੇ ਵਾਈ ਸੀ ਦੀਆਂ, ਵੀ ਤੁਹਾਡਾ ਜਿਹੜਾ ਅਕਾਊਂਟ ਹੈਗਾ ਐਚ ਡੀ ਐਫ ਸੀ ਦਾ ਜਾਂ ਕਿਸੇ ਹੋਰ ਬੈਂਕ ਨਾਲ ਤੁਹਾਡਾ ਅਕਾਊਂਟ ਹੈਗਾ, ਤੁਹਾਡੀਆਂ ਜਿਹੜੀਆਂ ਡਿਟੇਲ ਆ ਮਿਸਮੈਚ ਨੇ ਜਾਂ ਤੁਸੀਂ ਆਪਣਾ ਕੇ ਵਾਈ ਸੀ ਦੁਬਾਰਾ ਆ ਕੇ ਕਰੋ।
ਹਾਂ,
ਹੁਣ ਇਸ ਟਾਈਮ ਕਾਲਸ ਬਹੁਤ ਜ਼ਿਆਦਾ ਆਉਣਗੀਆਂ ਲਾਈਫ ਸਰਟੀਫਿਕੇਟ ਦੇ ਰਿਗਾਰਡਿੰਗ, ਤੇ ਜਿਹੜੇ ਪੈਨਸ਼ਨਰਸ ਨੇ ਉਹਨਾਂ ਦੀਆਂ ਲਾਈਫ ਸਰਟੀਫਿਕੇਟ ਦੀਆਂ ਕਾਲਸ ਬਹੁਤ ਆਉਣਗੀਆਂ।
ਪਰ ਜਦੋਂ ਵੀ ਕਾਲਸ ਆਉਣਗੀਆਂ, ਤੁਹਾਨੂੰ ਕਾਲਸ ਤੇ ਕੋਈ ਵੀ ਡਿਟੇਲ ਨਹੀਂ ਦੇਣੀ, ਚਾਹੇ ਉਹ O T P ਮੰਗਣ, ਚਾਹੇ ਤੁਹਾਡਾ A T M ਦਾ ਪਿੰਨ ਮੰਗਣ, ਚਾਹੇ ਤੁਹਾਡੀ ਏਜ ਪੁੱਛਣ ਜਾਂ ਘਰਦਿਆਂ ਦਾ ਨੰਬਰ ਪੁੱਛਣ, ਕੋਈ ਵੀ ਡਿਟੇਲ ਤੁਹਾਨੂੰ ਫੋਨ ਤੇ ਨਹੀਂ ਦੇਣੀ। ਤੁਸੀਂ ਜਾ ਕੇ ਬੈਂਕ ਵਿਜ਼ਿਟ ਕਰੋ, ਬੈਂਕ ਦੇ ਵਿੱਚ ਜਾ ਕੇ ਆਪਣੀ K Y C ਆਧਾਰਿਤ ਕਰੋ ਦੁਬਾਰਾ ਤੋਂ, ਅਗਰ ਉਹ ਮੰਗ ਵੀ ਰਹੇ ਨੇ ਤਾਂ।
ਤਾਂ ਤੁਸੀਂ ਕਹਿਣਾ ਚਾਹ ਰਹੇ ਹੋ ਕਿ ਕਦੇ ਵੀ ਬੈਂਕ ਜਾਂ ਕੋਈ ਏਜੰਸੀ ਤੁਹਾਨੂੰ ਖੁਦ ਕਾਲ ਨਹੀਂ ਕਰਦੀ?
ਨਹੀਂ, ਖੁਦ ਕਾਲ ਨਹੀਂ ਕਰਦੀ ਤੁਹਾਨੂੰ ਕਦੇ ਵੀ। ਅਗਰ ਤੁਹਾਨੂੰ ਕੋਈ ਡਿਟੇਲ ਚਾਹੀਦੀ ਹੋਏਗੀ ਤਾਂ ਤੁਹਾਡੇ ਕੋਲ ਪਰਸਨਲੀ ਕਾਲ ਆਏਗੀ, ਤੇ ਜਦੋਂ ਵੀ ਕਾਲ ਆਏਗੀ ਤੁਹਾਡੇ ਨਾਮ ਦੇ ਥਰੂ ਬੋਲਿਆ ਜਾਏਗਾ, ਮੇਲ ਵੀ ਆਏਗੀ ਤੁਹਾਡੇ ਨਾਮ ਦੇ ਥਰੂ ਆਏਗੀ, ਕਾਲ ਕਰੇਗੀ। ਅਗਰ ਤੁਹਾਨੂੰ ਕਾਲ ਕਰਦੀ ਹੈ, ਤੁਸੀਂ ਕਹੋ ਹਾਂਜੀ ਮੈਂ ਬੈਂਕ ਆ ਕੇ ਤੁਹਾਡੇ ਨਾਲ ਗੱਲ ਕਰ ਲੈਂਦਾ। ਤੁਸੀਂ ਬੈਂਕ ਜਾ ਕੇ ਸਾਰਾ ਕੁਝ ਕਰੋ, ਆਪਣੇ ਜੋ ਵੀ ਪ੍ਰੂਫ ਦੇਣੇ ਨੇ, ਜੋ ਵੀ ਤੁਸੀਂ ਦੇਣੀ ਡਿਟੇਲ, ਉੱਥੇ ਜਾ ਕੇ ਦਿਓ ਤਾਂ ਜ਼ਿਆਦਾ ਵਧੀਆ ਗੱਲ ਹੈ।
ਸੋ ਮੋਟੇ ਤੌਰ ਤੇ ਆਪਾਂ ਨੂੰ ਕੋਈ ਵੀ ਕਾਲ ਅਟੈਂਡ ਜਿਹੜੀ ਅਨਨੋਨ ਸੋਰਸਸ ਤੋਂ ਆ ਰਹੀ ਹੈ, ਉਹ ਆਪਾਂ ਅਟੈਂਡ ਨਹੀਂ ਕਰਨੀ।
ਹਾਂਜੀ, ਅਵੋਇਡ ਕਰਨੀ ਚਾਹੀਦੀ ਹੈ।
ਅਗਰ ਆਪਾਂ ਨੂੰ ਕੋਈ ਬੈਂਕ ਦੇ ਵਿੱਚ ਕੋਈ ਕੰਮ ਹੈ ਤਾਂ ਬੈਂਕ ਜਾ ਕੇ ਹੀ ਆਪਾਂ ਨੂੰ ਉਹਨਾਂ ਦੇ ਉੱਥੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਅਗਰ ਕੋਈ K Y C update ਕਰਨਾ ਤਾਂ ਤੁਸੀਂ ਇਹੀ ਕਹਿ ਰਹੇ ਹੋ ਨਾ?
ਹਾਂਜੀ, ਉੱਥੇ ਜਾ ਕੇ ਕਰਨਾ ਚਾਹੀਦਾ।
ਬਟ ਲੇਕਿਨ ਕਾਲਸ ਇੰਨੀ ਜ਼ਿਆਦਾ ਆ ਗਈ ਨੇ, ਇੰਨੀ ਜ਼ਿਆਦਾ ਅਰਜੈਂਸੀ, ਕਾਲ ਕਰਕੇ ਅਰਜੈਂਸੀ ਕ੍ਰੀਏਟ ਕਰ ਦਿੰਦੇ ਆ ਕਿ ਨਹੀਂ ਤੁਸੀਂ ਹੁਣੀ ਕਰੋ, ਅਦਰਵਾਈਜ਼ ਤੁਹਾਡਾ ਅਕਾਊਂਟ ਬਲੌਕ ਹੋ ਜਾਏਗਾ ਤੇ ਜਾਂ ਤੁਹਾਡਾ ਫੋਨ ਬਲੌਕ ਹੋ ਜਾਏਗਾ। ਤਾਂ ਉਹ ਬੰਦੇ ਨੂੰ ਇੰਨੀ ਅਰਜੈਂਸੀ ਕ੍ਰੀਏਟ ਕਰਦੇ ਕਿ ਬੰਦਾ ਸੋਚੇ ਸਮਝੇ ਜੋ ਕੁਝ ਕਹਿੰਦੇ ਨੇ ਉਹ ਕਰ ਦਿੰਦੇ ਨੇ।
ਹਾਂਜੀ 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 ਸਹੀ ਕਹਿ ਰਹੇ ਹੋ ਤੁਸੀਂ, ਪਰ ਸਾਨੂੰ ਥੋੜ੍ਹਾ ਇਹਤਿਆਤ ਰੱਖਣਾ ਚਾਹੀਦਾ ਹਰ ਚੀਜ਼ ਦਾ ਵੀ ਸਾਨੂੰ ਕਿਹੜੀ ਚੀਜ਼ ਕਿਹਨੂੰ ਦੇਣੀ ਚਾਹੀਦੀ ਹੈ, ਕਿਹਨੂੰ ਪ੍ਰੋਵਾਈਡ ਕਰਨੀ ਹੈ, ਕਿਉਂਕਿ ਡਿਟੇਲ ਜਿਹੜੀ ਹੈ, ਪਰਸਨਲ ਜਿਹੜਾ ਡੇਟਾ ਹੈ ਤੁਹਾਡਾ, ਉਹ ਪਰਸਨਲ ਹੈ, ਉਹ ਹਰ ਕੋਈ ਬੰਦੇ ਲਈ ਅਵੇਲੇਬਲ ਨਹੀਂ ਹੈ। O T P ਜਦੋਂ ਵੀ ਆਉਂਦਾ, ਅਸੀਂ ਕਹਿੰਦੇ ਹਾਂ ਕਿ O T P share ਨਹੀਂ ਕਰਨਾ, ਕਿਸੇ ਨਾਲ ਵੀ ਆਪਣੀ ਕੋਈ ਵੀ ਡਿਟੇਲ ਨਹੀਂ ਸ਼ੇਅਰ ਕਰਨੀ। ਅਗਰ ਤੁਸੀਂ ਕੋਈ ਡੇਟਾ ਆਪਣਾ ਕਿਸੇ ਵੀ ਵੈਬਸਾਈਟ 'ਤੇ, ਸੋਸ਼ਲ ਵੈਬਸਾਈਟ 'ਤੇ ਸ਼ੇਅਰ ਕਰਦੇ ਹੋ ਤਾਂ ਉਹ ਸਾਰਿਆਂ ਕੋਲ ਸ਼ੇਅਰ ਹੁੰਦਾ ਹੈ ਜਿਹਦੇ ਕੋਲ ਵੀ ਤੁਹਾਡਾ ਨੰਬਰ ਹੈ।
ਜੀ ਰੋਹਨ ਜੀ, ਤੁਸੀਂ ਮੈਨੂੰ ਦੱਸੋ ਇੱਕ ਸੈਕਸਟੋਰਸ਼ਨ ਚੱਲ ਰਿਹਾ, ਉਹ ਕੀ ਚੀਜ਼ ਹੈ?
ਇਹ ਹਰਪ੍ਰੀਤ ਜੀ, ਇਹ ਵੀ ਇੱਕ ਸਪੈਸ਼ਲ ਕਿਸਮ ਦਾ ਤੁਸੀਂ ਕਹਿ ਲਓ ਕਿ ਇੱਕ ਅਟੈਕ ਚੱਲ ਰਿਹਾ ਹੈ ਜਿਹੜਾ ਕਿ ਸਾਈਬਰ ਦੇ ਥਰੂ ਹੁੰਦਾ ਹੈ। ਇਸ ਐਕਸਟੋਰਸ਼ਨ 'ਚ ਕੀ ਹੁੰਦਾ ਹੈ ਕਿ ਜਿੱਦਾਂ ਸਪੋਜ਼ ਕਰੋ ਤੁਸੀਂ ਕਿਸੇ ਮੈਟਰੀਮੋਨੀ ਸਾਈਟ 'ਤੇ ਰਜਿਸਟਰ ਕੀਤਾ ਹੈ। ਇਹ ਤੁਹਾਨੂੰ ਮੈਂ ਜੇ ਤੁਹਾਨੂੰ ਦੱਸਾਂ, ਮੇਰੇ ਖੁਦ ਦੇ ਬ੍ਰਦਰ ਨਾਲ ਇਹ ਇੰਸੀਡੈਂਟ ਹੋਇਆ, ਕਜ਼ਨ ਬ੍ਰਦਰ ਨਾਲ। ਜਿੱਦਾਂ ਉਹ ਕਿਤੇ ਤੁਸੀਂ ਮੈਟਰੀਮੋਨੀ ਸਾਈਟ 'ਚ ਤੁਸੀਂ ਇੱਕ ਦੂਜੇ ਨਾਲ ਇੰਟਰੈਕਟ ਕਰਦੇ ਹੋ, ਪਹਿਲੇ ਤੁਸੀਂ ਇੰਟਰੈਕਟ ਕਰਦੇ ਹੋ, ਫਿਰ ਤੁਹਾਡੀ ਡਿਸਾਈਡ ਹੁੰਦਾ ਅੱਛਾ ਚਲੋ ਅਸੀਂ video ਕਾਲ ਕਰਕੇ ਗੱਲਬਾਤ ਕਰੀਏ, ਫੈਮਿਲੀ ਨੂੰ ਗੱਲਬਾਤ ਕਰਾਈਏ। ਅਤੇ ਉਹ video ਕਾਲ 'ਤੇ ਕੀ ਹੁੰਦਾ ਹੈ ਕਿ ਜੇ ਉਹ ਲੇਡੀ ਹੈ ਤਾਂ ਉਹ ਕੁਛ ਇੱਦਾਂ ਦੇ ਹਰਕਤਾਂ ਕਰੇਗੀ ਕਿ ਉਹ ਜੋ ਕਿ ਅਨ ਐਪਰੋਪਰੀਏਟ ਨਹੀਂ ਹੈ, ਅਤੇ ਉਹ ਕੀ ਕਰਦੇ ਨਾਲ ਦੀ ਨਾਲ ਤੁਹਾਡੀ ਇੱਧਰੋਂ video ਕਾਲ ਚੱਲ ਰਹੀ ਹੁੰਦੀ ਹੈ ਅਤੇ ਉਹ ਰਿਕਾਰਡਿੰਗ ਕਰ ਲੈਂਦੇ ਆ। ਉਹ ਫਿਰ ਕੀ ਕਰਦੇ ਆ ਕਿ ਇਹਨੂੰ ਇੱਕ ਤਰ੍ਹਾਂ ਦਾ ਸੈਕਸਟੋਰਸ਼ਨ ਦਾ ਕਿਹਾ ਜਾਂਦਾ। ਉਹ ਫਿਰ ਤੁਹਾਨੂੰ ਕਹਿੰਦੇ ਕਿ ਅਸੀਂ ਤੁਹਾਡੀ ਇਹ video ਲੀਕ ਕਰ ਦਾਂਗੇ, ਤੁਹਾਡੇ ਆਫਿਸ 'ਚ ਪਤਾ ਲੱਗੇਗਾ, ਤੁਹਾਡੇ ਫੈਮਿਲੀ ਮੈਂਬਰਸ ਨੂੰ ਪਤਾ ਲੱਗੇਗਾ, ਅਤੇ ਫਿਰ ਉਹ ਤੁਹਾਡੇ ਕੋਲ ਤੁਹਾਡੀ ਇੱਕ ਤਰ੍ਹਾਂ ਦੀ ਬਲੈਕਮੇਲਿੰਗ ਕਰਦੇ, ਤੁਹਾਡੇ ਕੋਲ ਪੈਸੇ ਮੰਗਦੇ ਆ ਅਤੇ ਅਟੈਕ ਦੇ ਬਦਲੇ, ਜਿਹਨੂੰ ਕਿ ਸੈਕਸਟੋਰਸ਼ਨ ਕਿਹਾ ਜਾਂਦਾ ਹੈ।
ਜੀ ਰੋਹਨ ਜੀ, ਬਿਲਕੁਲ ਸਹੀ ਕਿਹਾ ਤੁਸੀਂ। ਅੱਜ ਕੱਲ੍ਹ WhatsApp video ਕਾਲਾਂ ਬਹੁਤ ਵੱਧ ਗਈਆਂ ਨੇ, ਤੁਹਾਨੂੰ ਕਾਲਸ ਆਉਂਦੀਆਂ, ਤੁਸੀਂ ਕਹਿੰਦੇ ਕਾਲ ਆਈ ਚਲੋ ਪਿਕ ਕਰ ਲੈਂਦੇ ਆ। ਜਿਵੇਂ ਤੁਸੀਂ ਪਿਕ ਕਰਦੇ ਹੋ ਤਾਂ ਸਾਹਮਣੇ ਕੁਛ ਨਾ ਕੁਛ ਇਦਾਂ ਦੇ video ਚੱਲ ਰਹੀ ਹੁੰਦੀ ਹੈ ਜਾਂ ਕੁਛ ਵੀ ਚੱਲ ਰਿਹਾ ਹੁੰਦਾ ਤੇ ਜਿਹਦੇ ਨਾਲ ਤੁਹਾਡੀ video ਰਿਕਾਰਡਿੰਗ ਹੋ ਜਾਂਦੀ ਹੈ। ਤੇ ਉਵੇਂ ਉਸੇ ਤਰ੍ਹਾਂ ਤੁਹਾਨੂੰ WhatsApp ਤੇ ਬਹੁਤ ਸਾਰੇ ਫੋਰਜਰੀ ਕਾਲਸ ਆਉਂਦੀਆਂ ਨੇ, ਠੀਕ ਹੈ, ਫੋਰਨਸ ਤੋਂ ਕਿ ਤੁਹਾਡਾ ਕੋਈ ਪਾਰਸਲ ਆਇਆ ਸੀਗਾ, ਪਾਰਸਲ ਦੇ ਵਿੱਚ ਕੁਝ ਨਾਰਕੋਟਿਕਸ ਡਰੱਗਸ ਪਾਏ ਗਏ ਨੇ ਤੇ ਅਗਰ ਤੁਸੀਂ ਇਹ ਤੋਂ ਬਚਣਾ, ਐਫ ਆਈ ਆਰ ਤੋਂ ਬਚਣਾ ਵਾ ਤੇ ਤੁਸੀਂ ਸਾਨੂੰ ਇੰਨੇ ਪੈਸੇ ਭੇਜੋ।
ਇਦਾਂ ਦੇ ਸਕੈਮ ਵੀ ਬਹੁਤ ਚੱਲ ਰਹੇ ਨੇ ਔਰ ਬਹੁਤ ਜ਼ਿਆਦਾ ਲੋਕ ਇਹਦੇ ਸ਼ਿਕਾਰ ਹੋ ਰਹੇ ਨੇ।
ਬਹੁਤ ਬਹੁਤ ਚੱਲ ਰਹੇ ਜੀ, ਬਹੁਤ। ਹਾਂਜੀ,
ਤੇ ਅੱਛਾ, ਮੈਨੂੰ ਇੱਕ ਹੋਰ ਗੱਲ ਦੱਸੋ ਕਿ ਇਸ ਤੋਂ ਇਲਾਵਾ ਜਿਹੜੀ ਸ਼ਾਪਿੰਗ ਸਾਈਟਸ ਜਿਹੜੀ ਆਪਾਂ ਯੂਜ਼ ਕਰ ਰਹੇ ਹਾਂ ਅੱਜ ਦੇ ਟਾਈਮ ਦੇ ਵਿੱਚ, ਸ਼ਾਪਿੰਗ ਸਾਈਟਸ ਜਿਹੜੀ ਯੂਜ਼ ਕਰ ਰਹੇ ਹਾਂ, ਉਹਦੇ ਤੇ ਕੀ ਕੀ ਇਹਤਿਆਤ ਆਪਾਂ ਨੂੰ ਵਰਤਣੀ ਚਾਹੀਦੀ ਹੈ, ਠੀਕ ਹੈ, ਤੇ ਸ਼ਾਪਿੰਗ ਕਰਦੇ ਹੋਏ?
ਦੇਖੋ, ਸ਼ਾਪਿੰਗ ਸਾਈਟਸ ਜਦੋਂ ਆਪਾਂ ਯੂਜ਼ ਕਰਦੇ ਹਾਂ, ਸਭ ਤੋਂ ਪਹਿਲੇ ਤਾਂ ਆਪਾਂ ਪਹਿਲੀ ਗੱਲ ਤਾਂ ਸਿਰਫ ਜੈਨੂਅਨ ਸ਼ਾਪਿੰਗ ਸਾਈਟਸ ਹੀ ਯੂਜ਼ ਕਰੀਏ ਜਿਹੜੀਆਂ ਸਾਨੂੰ ਪਤਾ ਹੈ, ਮੇਨ ਮੇਨ ਸਾਈਟਸ। ਇਹ ਨਹੀਂ ਕਿ ਅਸੀਂ ਕੋਈ ਐਪ ਡਾਊਨਲੋਡ ਕਰ ਲਈ, ਕੋਈ ਅਨ ਅਨਨੋਨ ਐਪ ਡਾਊਨਲੋਡ ਕਰ ਲਈ, ਉੱਤੇ ਸ਼ਾਪਿੰਗ ਕਰ ਰਹੇ ਹਾਂ, ਕਿਉਂਕਿ ਮੋਸਟਲੀ ਜਿਹੜੀਆਂ ਅਨਨੋਨ ਐਪਸ ਹੁੰਦੀਆਂ, ਫੇਮਸ ਨਹੀਂ ਹੈ, ਤੁਹਾਨੂੰ ਇੰਟਾਈਸ ਕਰਦੇ ਆ ਕਿਸੇ ਇੱਦਾਂ ਤਰੀਕੇ ਨਾਲ, ਉਹਦੇ 'ਚ ਮੈਕਸੀਮਮ ਫਰੋਡ ਹੁੰਦਾ, ਤੁਹਾਨੂੰ ਪੇਮੈਂਟ ਲੈ ਲਿੱਤੀ ਜਾਏਗੀ, ਚੀਜ਼ ਆਏਗੀ ਨਹੀਂ, ਅਤੇ ਇਹ ਚੀਜ਼ਾਂ ਬਹੁਤ ਇਸ਼ੂ ਆਉਂਦੇ ਸ਼ਾਪਿੰਗ ਸਾਈਟ 'ਤੇ। ਤੁਸੀਂ ਜੈਨੂਅਨ ਸਾਈਟ ਤੋਂ ਹੀ ਸ਼ਾਪਿੰਗ ਕਰੋ ਔਰ ਪਲੱਸ ਇਹਨਾਂ ਸਾਈਟਸ 'ਤੇ ਤੁਸੀਂ ਆਪਣੀ ਟੂ ਫੈਕਟਰ ਅਥੈਂਟੀਕੇਸ਼ਨ ਜ਼ਰੂਰ ਲਗਾਓ। ਜਦੋਂ ਤੁਸੀਂ ਪੇਮੈਂਟ ਕਰਨੀ ਹੈ ਤਾਂ ਤੁਹਾਨੂੰ ਓ ਟੀ ਪੀ ਜ਼ਰੂਰ ਆਵੇ ਪੇਮੈਂਟ ਤੋਂ ਪਹਿਲਾਂ।
ਰੋਹਨ ਜੀ, ਸਾਡੇ ਸਰੋਤਿਆਂ ਨੂੰ ਦੱਸੋ ਇਹ ਟੂ ਫੈਕਟਰ ਅਥੈਂਟੀਕੇਸ਼ਨ ਕੀ ਚੀਜ਼ ਹੈ?
ਟੂ ਫੈਕਟਰ ਅਥੈਂਟੀਕੇਸ਼ਨ ਹਰਪ੍ਰੀਤ ਜੀ ਇੱਦਾਂ ਹੁੰਦਾ ਵਾ ਕਿ ਜਿੱਦਾਂ ਤੁਸੀਂ ਸਪੋਜ਼ ਕਰੋ ਕੋਈ ਸਾਈਟ ਗਏ ਜਾਂ ਕਿਸੇ ਐਪ 'ਤੇ ਗਏ, ਇੱਕ ਤਾਂ ਤੁਸੀਂ ਉੱਤੇ ਯੂਜ਼ਰ ਨੇਮ ਪਾਸਵਰਡ ਲਗਾਉਂਦੇ ਹੋ, ਠੀਕ ਹੈ।
ਜੀ ਜੀ ਜੀ
ਯੂਜ਼ਰ ਨੇਮ ਪਾਸਵਰਡ ਤੋਂ ਇਲਾਵਾ ਤੁਹਾਡੇ ਕੋਲ ਇੱਕ ਹੋਰ ਆਪਸ਼ਨ ਹੈ ਕਿ ਤੁਹਾਡੇ ਕੋਲ ਤੁਹਾਡਾ ਪਰਸਨਲ ਮੋਬਾਈਲ ਤੁਹਾਡੇ ਕੋਲ ਹਮੇਸ਼ਾ ਹੁੰਦਾ ਹੈ ਅਤੇ ਤੁਸੀਂ ਇੱਕ ਸੈਕਿੰਡ ਔਥੈਂਟੀਕੇਸ਼ਨ ਲਗਾਉਂਦੇ ਹੋ, ਇੱਕ ਸੈਕਿੰਡ ਤਰੀਕਾ ਉਹਨੂੰ ਜੱਜ ਕਰਨ ਦਾ, ਉਹਨੂੰ ਕਹਿੰਦੇ two factor authentic. First factor ਹੋ ਗਿਆ ਤੁਹਾਡਾ ਯੂਜ਼ਰ ਨੇਮ ਪਾਸਵਰਡ, ਦੂਸਰਾ ਫੈਕਟਰ ਹੋ ਗਿਆ ਕਿ ਤੁਹਾਨੂੰ ਓ ਟੀ ਪੀ ਆਏਗਾ ਜਦੋਂ ਵੀ ਤੁਸੀਂ ਕੋਈ ਟ੍ਰਾਂਜੈਕਸ਼ਨ ਕਰਨ ਜਾਓਗੇ।
ਓਕੇ ਓਕੇ
ਇਹ ਦੋ ਤਰੀਕੇ ਦੀ ਲੈਵਲ ਆਫ ਸਿਕਿਉਰਿਟੀ ਹੈ, ਇੱਕ ਯੂਜ਼ਰ ਨੇਮ ਪਾਸਵਰਡ ਅਤੇ ਦੂਸਰਾ ਤੁਹਾਨੂੰ ਓ ਟੀ ਪੀ ਆ ਰਿਹਾ, ਕਿਉਂਕਿ ਮੋਬਾਈਲ ਹਮੇਸ਼ਾ ਤੁਹਾਡੇ ਕੋਲ ਹੋਏਗਾ ਅਤੇ ਓ ਟੀ ਪੀ ਤੁਹਾਨੂੰ ਆਏਗਾ। ਇਸ ਤਰੀਕੇ ਨਾਲ ਜੱਜ ਕੀਤਾ ਜਾਂਦਾ ਕਿ ਜੈਨੂਅਨ ਪਰਸਨ ਨੂੰ ਹੀ ਰਿਕੁਐਸਟ ਜਾ ਰਹੀ ਹੈ ਟ੍ਰਾਂਜੈਕਸ਼ਨ ਵਾਸਤੇ, ਅਤੇ ਇਹ ਤੁਸੀਂ ਡਬਲ ਸਿਕਿਉਰ ਹੁੰਦੇ ਇਹਦੇ ਨਾਲ।
ਓਕੇ ਓਕੇ ਜੀ, ਸ਼ਾਪਿੰਗ ਸਾਈਟਸ ਤੇ ਅੱਜ ਕੱਲ੍ਹ ਬਹੁਤ ਸਾਰੇ ਲੋਕ ਆਪਣਾ ਕ੍ਰੈਡਿਟ ਕਾਰਡ ਸੇਵ ਕਰ ਦਿੰਦੇ ਆ ਉੱਥੇ, ਇਹ ਸੇਫ ਹੈ, ਕਰਨਾ ਚਾਹੀਦਾ?
ਦੇਖੋ, ਐਕਚੁਅਲੀ ਕਿਆ ਹੈ, ਕ੍ਰੈਡਿਟ ਕਾਰਡ ਸੇਵ ਕਰਨਾ, ਕੁਛ ਆਰ ਬੀ ਆਈ the guidelines ਵੀ ਆਈ ਸੀ ਇਹਦੇ ਪ੍ਰਤੀ ਕਿ ਵੀ ਉਹ ਇਹਨਾਂ ਨੇ ਸ਼ੋਪਿੰਗ ਸਾਈਟਸ ਨਾਲ ਵੀ ਸ਼ੇਅਰ ਕੀਤੀਆਂ ਵਾ ਕਿ ਤੁਸੀਂ ਜੇ ਸੇਵ ਕਰਨਾ ਵੀ ਹੈ ਤਾਂ ਉਹਦੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸਿੰਪਲ ਕਲੀਅਰ ਫੋਰਮ 'ਚ ਨਹੀਂ ਸੇਵ ਕਰਨੀ।
ਹਾਂਜੀ।
ਜੇ ਕੋਈ ਸੀ ਵੀ ਵੀ ਹੈ ਤੁਹਾਡੇ ਕ੍ਰੈਡਿਟ ਕਾਰਡ ਦਾ ਜਾਂ ਕਦੋਂ ਤੱਕ ਉਹ ਵੈਲਿਡ ਹੈ, ਉਹਨੂੰ ਇਨਕ੍ਰਿਪਟਿਡ ਫੋਰਮ 'ਚ ਸੇਵ ਕਰਨਾ ਹੈ। ਇਹ ਆਰ ਬੀ ਆਈ ਨੇ ਰੈਗੂਲੇਸ਼ਨਸ ਦਿੱਤੀਆਂ ਸਾਰੀ ਸਾਈਟਸ ਨੂੰ। ਹੁਣ ਉਹ ਸਾਈਟਸ ਉਹਨੂੰ ਫੋਲੋ ਕਰਦੀਆਂ ਵਾ। ਜੇ ਉਹ ਸੇਵ ਕਰਦੀ ਵੀ ਹੈ ਸਾਈਟ ਤੇ ਉਹਨੂੰ ਇਨਕ੍ਰਿਪਟਿਡ ਫੋਰਮ 'ਚ ਸੇਵ ਕਰਦੀ ਹੈ। ਬਾਕੀ ਤੁਹਾਡੇ ਕੋਲ ਖੁਦ ਕੋਲ ਵੀ ਆਪਸ਼ਨ ਹੈ ਕਿ ਤੁਸੀਂ ਸੇਵ ਕਰਾਉਣਾ ਚਾਹੁੰਦੇ ਹੋ ਕਿ ਨਹੀਂ ਕਰਾਉਣਾ ਚਾਹੁੰਦੇ। ਬੈਸਟ ਹੈ ਕਿ ਤੁਸੀਂ ਨਾ ਕਰੋ, ਤੁਸੀਂ ਹਮੇਸ਼ਾ ਆਪਣਾ ਸਾਈਟ ਦੀ ਡਿਟੇਲ ਪਾਓ ਟੈਂਪ ਜਦੋਂ ਤੁਸੀਂ ਟ੍ਰਾਂਜੈਕਸ਼ਨ ਕਰਨੀ, ਅਦਰਵਾਈਜ਼ ਤੁਸੀਂ ਸੇਵ ਨਾ ਕਰਾਓ, ਉਹ ਜ਼ਿਆਦਾ ਬੈਟਰ ਹੈ। ਕਿਉਂਕਿ ਜੇ ਕੋਈ ਸਾਈਟ ਇੱਦਾਂ ਦੀ ਹੋਈ, ਐਪ ਇੱਦਾਂ ਦੀ ਹੋਈ ਜੋ ਕਿ ਜੈਨੂਅਨ ਨਹੀਂ ਹੈ, ਉਹ ਤੁਹਾਡੇ ਇਸ ਡੇਟਾ ਦਾ ਮਿਸਯੂਜ਼ ਵੀ ਕਰ ਸਕਦੇ।
ਇਹ ਦਵੀਰ ਜੀ, ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਜਿਵੇਂ ਸ਼ਾਪਿੰਗ ਸਾਈਟਸ 'ਤੇ ਆਪਾਂ ਗੱਲ ਕਰ ਰਹੇ ਹਾਂ, ਤੇ ਇਹ ਸ਼ਾਪਿੰਗ ਸਾਈਟਸ ਦੇ ਉੱਤੇ ਕੁਝ ਸਿਕਿਉਰਿਟੀ ਵੀ ਹੁੰਦੀ ਹੈ ਜਿਹਨੂੰ ਦੇਖ ਕੇ ਆਪਾਂ ਪਤਾ ਲੱਗ ਜਾਏ ਕਿ ਇਹ ਸਾਈਟ ਜੈਨੂਅਨ ਹੈ ਜਾਂ ਨਹੀਂ ਹੈ, ਜਾਂ ਜਿਵੇਂ ਐਸ ਐਸ ਐਲ ਦੀ ਗੱਲ ਸੁਣੀ ਆਪਾਂ ਬਹੁਤ ਵਾਰੀ, ਤੇ ਐਸ ਐਸ ਐਲ ਕੀ ਚੀਜ਼ ਹੈ?
ਦੇਖ ਦੇਖੋ ਐਸ ਐਸ ਐਲ ਸਿਕਿਉਰ ਜਿਹੜਾ ਪ੍ਰੋਗਰਾਮਿੰਗ ਦੇ ਵਿੱਚ ਕੰਮ ਕੀਤਾ ਜਾਂਦਾ, ਸਿਕਿਉਰ ਸੌਕੇਟ ਲੇਅਰ ਕਿਹਾ ਜਾਂਦਾ ਇਹਨੂੰ। ਪਰ ਜਿਹੜੀ ਤੁਸੀਂ ਸ਼ਾਪਿੰਗ ਸਾਈਟਾਂ ਦੀ ਜਾਂ ਹੋਰ ਸਾਈਟਾਂ ਦੀ ਜਾਂ ਐਪਲੀਕੇਸ਼ਨਾਂ ਦੀ ਗੱਲ ਕਰਦੇ ਹੋ, ਅਗਰ ਆਪਾਂ ਫੋਨ ਦੇ ਦੌਰਾਨ ਦੇਖੀਏ, ਮੈਂ ਫੋਨ ਦੀ ਗੱਲ ਇਸ ਕਰਕੇ ਜ਼ਿਆਦਾ ਕਰ ਰਿਹਾ ਕਿਉਂਕਿ ਅੱਜ ਕੱਲ੍ਹ ਹਰ ਕੋਈ ਬੰਦਾ ਫੋਨ ਯੂਜ਼ ਕਰਦਾ ਹੈ ਅਤੇ ਇੰਟਰਨੈਟ 'ਤੇ ਬਹੁਤ ਜ਼ਿਆਦਾ ਕਰੀਬ ਉਹਨੂੰ ਯੂਜ਼ ਕਰਦਾ। ਕਈ ਐਪਲੀਕੇਸ਼ਨਾਂ ਨੇ, ਜਿਵੇਂ ਆਪਾਂ ਕੋਈ ਡਾਊਨਲੋਡ ਕਰਦੇ ਹਾਂ, ਸਪੋਜ਼ ਮੇਰੇ ਕੋਲ ਬੈਂਕ ਦਾ ਇੱਕ ਅਕਾਊਂਟ ਹੈਗਾ, ਤੇ ਮੈਂ ਉਹਦੀ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ ਉੱਥੋਂ ਪਲੇ ਸਟੋਰ ਤੋਂ ਜਾਂ ਐਪ ਸਟੋਰ ਤੋਂ, ਤੇ ਮੈਨੂੰ ਕਿੱਦਾਂ ਪਤਾ ਚੱਲੇਗਾ ਕਿ ਉਹ ਜਿਹੜੀ ਐਪਲੀਕੇਸ਼ਨ ਹੈ ਉਹ ਜੈਨੂਅਨ ਹੈ ਜਾਂ ਨਹੀਂ ਹੈ? ਕਿਉਂਕਿ ਜਦੋਂ ਵੀ ਤੁਸੀਂ ਕੋਈ ਵੀ ਐਪਲੀਕੇਸ਼ਨ ਸਰਚ ਕਰੋਗੇ, ਉਹਦੇ ਨਾਲ ਦੀਆਂ ਦਸ ਹੋਰ ਐਪਲੀਕੇਸ਼ਨਾਂ ਤੁਹਾਨੂੰ ਸ਼ੋਅ ਕਰਨਗੀਆਂ, ਚਾਹੇ ਤੁਸੀਂ ਫੋਨ 'ਤੇ ਦੇਖੋ, ਚਾਹੇ ਤੁਸੀਂ ਲੈਪਟਾਪ 'ਤੇ ਦੇਖੋ। ਤੇ ਜਦੋਂ ਸਾਨੂੰ ਪਤਾ ਕਿੱਦਾਂ ਲੱਗੇਗਾ? ਤੁਸੀਂ ਉਹਦੇ ਰਿਵਿਊ ਚੈੱਕ ਕਰੋ, ਉਹਦੇ ਡਾਊਨਲੋਡ ਚੈੱਕ ਕਰੋ ਤੇ ਜਿਹੜੀ ਐਪਲੀਕੇਸ਼ਨ ਹੈ ਉਹਦਾ ਓਨਰ ਕੌਣ ਹੈ ਉਹ ਜ਼ਰੂਰ ਚੈੱਕ ਕਰੋ। ਵੀ ਜੇਕਰ ਐਸ ਬੀ I ਹੈ ਤੇ ਉਹਦਾ ਓਨਰ ਐਸ ਬੀ I ਹੀ ਹੈ, ਤਾਂ ਮੀਨਸ ਉਹ ਐਪਲੀਕੇਸ਼ਨ ਜੈਨੂਅਨ ਹੈ ਤੇ ਉੱਥੇ ਫੋਰਜਰੀ ਦੇ ਚਾਂਸਸ ਘੱਟ ਜਾਂਦੇ ਆ। ਤੁਹਾਡਾ ਸੇਫ ਡੇਟਾ ਸੇਫਲੀ ਜਾਂਦਾ, ਜਿਹੜਾ ਕਿ ਐਸ ਐਸ ਐਲ ਦੇ ਥਰੂ ਯੂਜ਼ ਹੁੰਦਾ ਹੈ। ਤੇ ਆਪਣੇ ਫੋਨ ਦੇ ਵਿੱਚ ਕਈ ਤਰ੍ਹਾਂ ਦੀਆਂ ਸੈਟਿੰਗ ਨੇ ਜਿਹੜੀਆਂ ਆਪਾਂ ਉਹ ਯੂਜ਼ ਕਰਕੇ ਆਪਣੇ ਆਪ ਨੂੰ ਸਾਈਬਰ ਕ੍ਰਾਈਮ ਤੋਂ ਬਚਾ ਸਕਦੇ ਹਾਂ। ਜਿੱਦਾਂ ਕਿ ਆਪਣੇ ਫੋਨ ਤੇ ਹਮੇਸ਼ਾ ਲੌਕ ਲਗਾ ਕੇ ਰੱਖੋ, ਆਪਣੇ ਫੋਨ ਦਾ ਲੌਕ ਕਿਸੇ ਨੂੰ ਨਾ ਦਿਓ। ਜਿਹੜੀਆਂ ਤੁਹਾਡੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਵਾਲੀਆਂ ਐਪਲੀਕੇਸ਼ਨਾਂ ਨੇ, ਉਹਨਾਂ ਤੇ ਹਮੇਸ਼ਾ ਲੌਕ ਲਗਾ ਕੇ ਰੱਖੋ, ਐਪਲੀਕੇਸ਼ਨ ਨੂੰ ਲੌਕ ਕਰਕੇ ਰੱਖੋ। ਆਪਣਾ ਅਗਰ ਕੋਈ ਪਾਸਵਰਡ ਸੇਵ ਕਰਦੇ ਹੋ ਤੁਸੀਂ, ਉਹ ਵੀ ਲੌਕ ਕਰਕੇ ਰੱਖੋ। ਜਿਹੜੀਆਂ ਐਪਲੀਕੇਸ਼ਨਾਂ ਜਿਵੇਂ ਟਰੂ ਕਾਲਰ ਐਪਲੀਕੇਸ਼ਨ ਹੈਗੀ ਹੈ, ਉਹ ਆਪਣਾ ਡੇਟਾ ਸੇਵ ਕਰਦੀ ਹੈ। ਤੁਸੀਂ ਉਹਨੂੰ ਇੰਨੀ ਕੁ ਪਰਮਿਸ਼ਨ ਦਿਓ ਕਿ ਉਹ ਆਪਣਾ ਡੇਟਾ ਕਿੰਨਾ ਕੁ ਸ਼ੇਅਰ ਕਰੇ। ਆਪਣੇ ਕੰਟੈਕਟ ਲਿਸਟ ਕਿਸੇ ਨਾਲ ਸ਼ੇਅਰ ਨਾ ਕਰੋ, ਕਿਸੇ ਐਪਲੀਕੇਸ਼ਨ ਨਾਲ ਕੋਈ ਵੀ ਪਰਮਿਸ਼ਨ ਇੱਦਾਂ ਗ੍ਰਾਂਟ ਨਾ ਕਰੋ ਜਦੋਂ ਤੱਕ ਤੁਹਾਨੂੰ ਉਹ ਜ਼ਰੂਰਤ ਨਹੀਂ ਹੈ। ਇਸ ਕਰਕੇ ਆਪਣੇ ਆਪ ਨੂੰ ਸੇਫ ਕਰਨਾ ਜ਼ਰੂਰੀ ਹੈ। ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਵੱਡਿਆਂ ਨੂੰ, ਸਾਰਿਆਂ ਨੂੰ ਦੱਸੋ ਕਿ ਅਸੀਂ ਕਿੱਦਾਂ ਕਿੱਦਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਥਰੂ ਆਪਣੇ ਆਪ ਨੂੰ ਇਹ ਸਾਈਬਰ ਸੁਰੱਖਿਆ ਦੇ ਥਰੂ ਕੰਮ ਕਰ ਸਕਦੇ ਹਾਂ।
ਜੀ ਦਾਵੀਤ ਜੀ, ਬਹੁਤ ਵਧੀਆ ਦੱਸਿਆ ਤੁਸੀਂ। ਤੇ ਅੱਜ ਕੱਲ੍ਹ ਏ ਟੀ ਐਮ ਫਰਾਡਸ ਬਹੁਤ ਚੱਲ ਰਹੇ ਨੇ, ਤੇ ਤੁਸੀਂ ਸਾਨੂੰ ਸਾਡੇ ਸਰੋਤਿਆਂ ਨੂੰ ਦੱਸੋ ਕਿ ਏ ਟੀ ਐਮ ਕਿਸ ਤਰ੍ਹਾਂ ਦੇ ਫਰਾਡ ਚੱਲ ਰਹੇ ਨੇ ਤੇ ਉਹ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ।
ਹਾਂਜੀ, ਏ ਟੀ ਐਮ ਯੂਜ਼ ਕਰਦੇ ਸਮੇਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਇਹ ਧਿਆਨ ਰੱਖੋ ਕਿ ਉੱਥੇ ਕੋਈ ਗਾਰਡ ਬੈਠਾ ਹੈ ਜਿਹੜੀ ਵੀ ਆਪਾਂ A T M machine use ਕਰ ਰਹੇ ਹਾਂ। ਕਿਸੇ ਵੀ ਜਗ੍ਹਾ 'ਤੇ ਅਗਰ ਏ ਟੀ ਐਮ ਦੇ ਬਾਹਰ ਗਾਰਡ ਨਹੀਂ ਬੈਠਾ, ਤੁਸੀਂ ਉਹਨੂੰ ਅਵੋਇਡ ਕਰੋ, ਉੱਥੇ ਜਾਣਾ ਨਾ ਠੀਕ ਸਮਝੋ, ਕਿਉਂਕਿ ਹੋ ਸਕਦਾ ਹੈ ਉੱਥੇ ਕਈ ਤਰ੍ਹਾਂ ਦੇ ਡਿਵਾਈਸ ਲੱਗੇ ਹੋ ਸਕਦੇ ਨੇ ਜਿੱਥੇ ਆਪਾਂ ਆਪਣਾ ਯੂਜ਼ਰ ਪਿੰਨ ਪਾਉਂਦਾ ਹੈ, ਪਿੰਨ ਕੋਡ ਲੱਗਿਆ ਹੁੰਦਾ। ਸਾਡਾ ਏ ਟੀ ਐਮ ਇੱਕ ਚਾਰ ਅੱਖਰਾਂ ਦੇ ਪਿੰਨ ਕੋਡ ਦੇ ਥਰੂ ਹੀ ਪੈਸੇ ਟ੍ਰਾਂਜੈਕਟ ਕਰਦਾ। ਜਦੋਂ ਵੀ ਆਪਾਂ ਆਪਣਾ ਪਿੰਨ ਨੰਬਰ ਪਾਈਏ, ਕੁਛ ਇੱਦਾਂ ਦਾ ਪਾਸਵਰਡ ਪਾਈਏ ਜਿਹੜਾ ਕਿ ਅਸੀਂ ਈਜ਼ੀਲੀ ਯਾਦ ਕਰ ਸਕੀਏ ਅਤੇ ਪਲੱਸ ਉਹ ਸੌਖਾ ਨਾ ਹੋਵੇ। ਠੀਕ ਹੈ, ਸਾਡੇ ਸਕੂਟਰ ਦਾ ਨੰਬਰ, ਸਾਡਾ ਡੇਟ ਆਫ ਬਰਥ ਜਾਂ ਸਾਡਾ ਈਅਰ, ਇਹ ਇਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ। ਉਹ ਪਾਸਵਰਡ ਯੂਜ਼ ਕਰਨਾ ਚਾਹੀਦਾ ਜਿਹੜਾ ਕਿ ਅਸੀਂ ਈਜ਼ੀਲੀ ਯਾਦ ਕਰ ਸਕੀਏ। ਪਰ ਸੋਸ਼ਲ ਇੰਜੀਨੀਅਰਿੰਗ ਜਿਹੜੀ ਤੁਸੀਂ ਇਹਨਾਂ ਨੇ ਰੋਹਨ ਜੀ ਨੇ ਇੱਕ ਗੱਲ ਦੱਸੀ, ਸੋਸ਼ਲ ਇੰਜੀਨੀਅਰਿੰਗ ਅਟੈਕ, ਉਹਦੇ ਥਰੂ ਕੰਮ ਨਾ ਕੀਤਾ ਜਾ ਸਕੇ। ਤੇ ਹਾਂਜੀ, ਜਦੋਂ ਵੀ ਏ ਟੀ ਐਮ ਯੂਜ਼ ਕਰੋ, ਤੁਸੀਂ ਖੁਦ ਜਾ ਕੇ ਆਪਣਾ ਏ ਟੀ ਐਮ ਖੁਦ ਐਕਸੈਸ ਕਰੋ। ਅਗਰ ਕੋਈ ਉੱਥੇ ਕੋਈ ਬੈਠਾ ਵੀ, ਤੁਸੀਂ ਕਹਿਣਾ ਕਿ ਉਹਨੂੰ ਤੁਸੀਂ ਬਾਹਰ ਜਾ, ਮੈਂ ਏ ਟੀ ਐਮ ਯੂਜ਼ ਕਰਨਾ ਹੈ, ਕਿਸੇ ਦੀ ਵੀ ਹੈਲਪ ਨਾ ਲਓ। ਅਗਰ ਤੁਹਾਨੂੰ ਏ ਟੀ ਐਮ ਚਲਾਉਣਾ ਨਹੀਂ ਆਉਂਦਾ, ਤੁਸੀਂ ਘਰ ਦਾ ਕੋਈ ਵੱਡਾ ਲੈ ਕੇ ਜਾਓ ਤਾਂ ਕਿ ਤੁਹਾਡੀ ਉਹ ਹੈਲਪ ਕਰ ਸਕੇ। ਇਸ ਕਰਕੇ ਆਪਣੇ ਆਪ ਨੂੰ ਬਚਾਅ ਦੇ ਵਿੱਚ ਹੀ ਬਚਾਅ ਹੈ।
ਤੇ ਹੁਣ ਇਹਦੇ ਵਿੱਚ ਇਹ ਮੈਂ ਦੱਸਣਾ ਚਾਹ ਰਿਹਾ ਕਿ ਜੋ ਏ ਟੀ ਐਮ ਵਗੈਰਾ ਜਦੋਂ ਆਪਾਂ ਜਾਂਦੇ ਹਾਂ ਤਾਂ ਆਪਾਂ ਪੈਨਿਕ ਨਹੀਂ ਹੋਣਾ। ਅਰਜੈਂਸੀ ਅਗਰ ਪਿੱਛੋਂ ਕੋਈ ਨੌਕ ਕਰਨ, ਨੂੰ ਦੱਸੋ ਕਿ ਮੇਰੇ ਕੋਲ ਟਾਈਮ ਲੱਗੇਗਾ ਥੋੜ੍ਹਾ ਜਿਹਾ।
ਜੀ
ਅਗਰ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਆਪਣਾ ਆਪਣਾ ਕਾਰਡ ਖੁਦ ਬਾਹਰ ਕੱਢ ਕੇ ਬਾਹਰ ਆਓ, ਕਿਉਂਕਿ ਇਸ ਤਰ੍ਹਾਂ ਸਕੈਮ ਚੱਲ ਰਹੇ ਨੇ।
ਜੀ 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 ਹਾਂਜੀ ਹਾਂਜੀ ਆਪਣੀ ਜਿਹੜੀ ਸੁਰੱਖਿਅਤ ਹੈ ਆਪਣੇ ਆਪ ਦੇ ਵਿੱਚ ਹੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਏ ਟੀ ਐਮ ਕਿਹਨੂੰ ਦੇਣਾ, ਕਿਹਦੇ ਨਾਲ ਯੂਜ਼ ਕਰਨਾ। ਅਗਰ ਤੁਹਾਨੂੰ ਵੀ ਕੋਈ ਕਹਿੰਦਾ ਹੈ ਕਿ ਤੁਸੀਂ ਮੇਰੇ ਪੈਸੇ ਟਰਾਂਜ਼ੈਕਟ ਕਰ ਦਿਓ ਏ ਟੀ ਐਮ ਦੇ ਵਿੱਚੋਂ, ਤਾਂ ਤੁਸੀਂ ਉਹ ਨਾ ਕਰੋ। ਹੋ ਸਕਦਾ ਹੈ ਉਹ ਕਾਰਡ ਉਹਦਾ ਨਾ ਹੋਵੇ, ਉਹ ਬੰਦਾ ਕਿਸੇ ਹੋਰ ਦਾ ਕਾਰਡ ਲੈ ਕੇ ਆਇਆ ਹੋਵੇ ਤੁਹਾਡੇ ਕੋਲੋਂ, ਕਿਉਂਕਿ ਕੈਮਰਾ ਹਰ ਜਗ੍ਹਾ ਏ ਟੀ ਐਮ ਦੇ ਵਿੱਚ ਲੱਗਿਆ ਹੁੰਦਾ। ਕੱਲ੍ਹ ਨੂੰ ਅਗਰ ਕੋਈ ਤੁਹਾਡਾ ਉਹਦੇ 'ਤੇ ਕੇਸ ਬਣ ਜਾਂਦਾ ਤਾਂ ਤੁਹਾਡੀ ਫੋਟੋ ਉਹਦੇ ਵਿੱਚ ਆਏਗੀ ਕਿ ਤੁਸੀਂ ਉਹ ਕਾਰਡ ਯੂਜ਼ ਕੀਤਾ। ਇਸ ਕਰਕੇ ਜਿੰਨਾ ਤੁਸੀਂ ਅਵੋਇਡ ਕਰ ਸਕਦੇ ਹੋ, ਉਨਾ ਅਵੋਇਡ ਕਰੋ।
ਜੀ ਰੋਹਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਹਰਪ੍ਰੀਤ ਜੀ, ਇੱਕ ਏ ਟੀ ਐਮ ਦੇ ਵਿੱਚ ਦੋ ਇੰਪੋਰਟੈਂਟ ਪੁਆਇੰਟ ਮੈਂ ਆਪਣੇ ਸਰੋਤਿਆਂ ਨੂੰ ਦੱਸਣ ਜਾਵਾਂਗਾ ਕਿ ਏ ਟੀ ਐਮ ਫਰੋਡ ਦੇ ਵਿੱਚ ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਜਿਨ੍ਹਾਂ ਨੇ ਤੁਹਾਡੇ ਨਾਲ ਫਰੋਡ ਕਰਨਾ, ਜਿੱਥੇ ਤੁਸੀਂ ਕਾਰਡ ਇਨਸਰਟ ਕਰਦੇ ਹੋ ਨਾ, ਉੱਥੇ ਉਹ ਆਪਣੀ ਡਿਵਾਈਸ ਲਗਾ ਦਿੰਦੇ ਆ ਉੱਪਰ, ਠੀਕ ਹੈ।
ਜੀ ਜੀ
ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਕਾਰਡ ਪਾਉਂਦੇ ਹੋ, ਡਿਵਾਈਸ ਉਹਨਾਂ ਦੀ ਲੱਗੀ ਹੁੰਦੀ, ਸਾਨੂੰ ਦੇਖਣ 'ਚ ਪਤਾ ਨਹੀਂ ਲੱਗਦਾ, ਉਹ ਤੁਹਾਡੇ ਕਾਰਡ ਦੀ ਸਾਰੀ ਇਮੇਜ ਬਣਾ ਲੈਂਦੇ ਆ। ਇੱਕ ਚੀਜ਼ ਹੈ। ਦੂਜੀ ਚੀਜ਼ ਇਹ ਕੀ ਕਰਦੇ ਆ ਜਿਹੜੇ ਫਰੋਡ ਕਰਦੇ ਆ, ਉਹ ਉਹ ਨਾ ਇੱਕ ਉੱਪਰ ਕੈਮਰਾ ਲਗਾਉਂਦੇ ਆ। ਜਦੋਂ ਤੁਸੀਂ ਪਿੰਨ ਐਂਟਰ ਕਰਨੀ ਹੈ, ਦੇਖਿਓ ਬੈਂਕ ਹਮੇਸ਼ਾ ਪਿੱਛੇ ਕੈਮਰਾ ਲਗਾਉਂਦਾ, ਜਿਹੜੇ ਬੈਂਕ ਦੇ ਕੈਮਰੇ ਲੱਗੇ ਹੁੰਦੇ ਉਹਦੇ 'ਚ ਤੁਹਾਡੀ ਪਿੰਨ ਦੀ ਕਦੀ ਵੀ ਰਿਕਾਰਡਿੰਗ ਨਹੀਂ ਹੋ ਸਕਦੀ, ਮਗਰ ਜਿਹੜੇ ਫਰੋਸਟਰ ਉਹ ਤੁਹਾਡੇ ਉੱਪਰ ਕੈਮਰਾ ਲੱਗਿਆ ਹੁੰਦਾ, ਉਹ ਤੁਹਾਡੇ ਪਿੰਨ ਦੀ ਰਿਕਾਰਡਿੰਗ ਨੂੰ ਦੇਖ ਲੈਂਦੇ ਕਿ ਤੁਸੀਂ ਕੀ ਪਿੰਨ ਟਾਈਪ ਕੀਤਾ।
ਓਕੇ ਜੀ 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 ਦਵੀਰ ਜੀ ਤੇ ਰੋਹਨ ਜੀ, ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਸਾਡੇ ਸਰੋਤਿਆਂ ਨੂੰ ਤੇ ਮੈਨੂੰ ਲੱਗਦਾ ਕਿ ਉਹ ਇਹਨੂੰ ਇੰਪਲੀਮੈਂਟ ਕਰਨਗੇ।
ਅਤੇ ਇਹ ਚੀਜ਼ ਤੋਂ ਵੀ ਬਚਣਾ ਆਪਾਂ ਏ ਟੀ ਐਮ ਦੇ ਵਿੱਚ।
ਤੇ ਜਾਂਦੇ ਜਾਂਦੇ ਆਪਾਂ ਕੁਝ ਇੱਦਾਂ ਦੇ ਪੁਆਇੰਟਸ ਆਪਣੇ ਸਰੋਤਿਆਂ ਨੂੰ ਦੱਸ ਦਈਏ ਤਾਂ ਕਿ ਉਹਨਾਂ ਨੂੰ ਯਾਦ ਰਹਿਣ, ਕੋਈ ਦਸ ਪੰਦਰਾਂ ਪੁਆਇੰਟ ਜਿਹੜੇ ਕਿ ਉਹਨਾਂ ਨੇ ਕਰਨੇ ਆ ਜਦੋਂ ਵੀ ਔਨਲਾਈਨ ਉਹ ਜਾਣ ਕਿਤੇ, ਤੇ ਕੀ ਕੀ ਪ੍ਰੀਕੋਸ਼ਨਸ ਉਹਨਾਂ ਨੇ ਰੱਖਣੀਆਂ ਨੇ ਤੇ ਕਿਵੇਂ ਕਿਵੇਂ ਆਪਣੇ ਆਪ ਨੂੰ ਸੇਵ ਕਰ ਸਕਦੇ ਆ। ਤੁਸੀਂ ਦੋਨੇ ਕੁਝ ਐਡ ਕਰੋਗੇ?
ਦੇਖੋ, ਏ ਟੀ ਐਮ ਦੀ ਗੱਲ ਹਜੇ ਚੱਲ ਰਹੀ ਸੀ। ਏ ਟੀ ਐਮ ਦੇ ਵਿੱਚ ਜਦੋਂ ਵੀ ਆਪਣਾ ਪਿੰਨ ਪਾਉਣਾ, ਤੁਸੀਂ ਉਹਦੇ 'ਤੇ ਹੱਥ ਰੱਖ ਕੇ ਲੁਕੋ ਕੇ ਪਿੰਨ ਯੂਜ਼ ਕਰ ਸਕਦੇ ਹੋ।
ਹਾਂਜੀ,
ਕਿਸੇ ਨੂੰ ਅੰਦਰ ਐਂਟਰੀ ਨਾ ਕਰਨ ਦਿਓ ਜਦੋਂ ਵੀ ਤੁਸੀਂ ਟ੍ਰਾਂਜੈਕਸ਼ਨ ਕਰ ਰਹੇ ਹੋ। ਇਹ ਹੋ ਗਏ ਜਦੋਂ ਅਸੀਂ ਏ ਟੀ ਐਮ ਯੂਜ਼ ਕਰਨਾ ਹੈ। ਜ਼ਿਆਦਾਤਰ ਤੁਸੀਂ ਏ ਟੀ ਐਮ ਉਹ ਯੂਜ਼ ਕਰੋ ਜਿਹੜੇ ਕਿ ਬੈਂਕ ਦੇ ਉਹਦੇ ਬਾਹਰ ਹੋਣ, ਭਲੇ ਬੈਂਕ ਦੇ ਨਾਲ ਹੀ ਹੋਣ।
ਨਾਲ ਦੇ। ਹਾਂਜੀ
ਅਤੇ ਦੂਸਰਾ, ਜਦੋਂ ਤੁਸੀਂ ਫੋਨ ਯੂਜ਼ ਕਰਦੇ ਹੋ ਜਾਂ ਕੋਈ ਫੋਨ ਤੁਹਾਡਾ ਮੰਗ ਲੈਂਦਾ ਹੈ ਯੂਜ਼ ਕਰਨ ਲਈ, ਆਪਣਾ ਫੋਨ ਲੌਕ ਕਰਕੇ ਦਿਓ ਉਹਨੂੰ। ਕੋਈ ਵੀ ਕੋਈ ਐਪਲੀਕੇਸ਼ਨ ਜਾਂ ਉਸ ਟਾਈਮ ਕੋਈ ਓ ਟੀ ਪੀ ਆਉਣਾ ਅਤੇ ਉਹਨੂੰ ਓ ਟੀ ਪੀ ਨਾ ਦੱਸੋ। ਤੁਹਾਨੂੰ ਕੋਈ ਫੋਨ ਕਰ ਰਿਹਾ ਹੈ, ਪਹਿਲਾਂ ਜਾਂਚ ਪੜਤਾਲ ਪੂਰੀ ਕਰੋ ਕਿ ਉਹ ਕਿਸ ਪਰਪਸ ਲਈ ਤੁਹਾਨੂੰ ਫੋਨ ਕਰ ਰਿਹਾ ਅਤੇ ਤੁਹਾਡੇ ਕੋਲੋਂ ਕਿਹੜੀ ਇਨਫੋਰਮੇਸ਼ਨ ਉਹ ਮੰਗ ਰਿਹਾ ਹੈ। ਆਪਣਾ ਓ ਟੀ ਪੀ ਕਦੇ ਸ਼ੇਅਰ ਨਾ ਕਰੋ, ਕੋਈ ਵੀ ਇਨਫੋਰਮੇਸ਼ਨ ਕਿਸੇ ਨੂੰ ਵੀ ਨਾ ਦਿਓ। ਅਗਰ ਤੁਹਾਡੇ ਬੱਚੇ, ਜਿਵੇਂ ਆਪਾਂ ਗੱਲ ਕੀਤੀ ਸੀ ਕੁਛ ਸੇਵ ਕਰਨ ਦੀ, ਕਾਰਡ ਸੇਵ ਕਰਨ ਦੀ, ਉਹ ਕਾਰਡ ਸੇਵ ਨਾ ਕਰੋ ਤਾਂ ਕਿ ਫੋਨ ਦੇ ਵਿੱਚ ਅਗਰ ਕੋਈ ਔਨਲਾਈਨ ਪੇਮੈਂਟ ਹੋਣੀ ਹੈ ਤਾਂ ਆਟੋਮੈਟਿਕਲੀ ਨਾ ਹੋਏ। ਹਾਂਜੀ ਰੋਹਨ ਜੀ, ਅਗਰ ਤੁਸੀਂ ਕੁਝ ਐਡ ਕਰਨਾ ਚਾਹੁੰਦੇ ਹੋ ਤਾਂ।
ਮੈਂ ਜ਼ਰੂਰ ਜੀ, ਮੈਂ ਇੱਕ ਦੋ ਪੁਆਇੰਟ ਹੋਰ ਐਡ ਕਰਾਂਗਾ। ਸਭ ਤੋਂ ਪਹਿਲੇ ਤਾਂ ਦੇਖੋ, ਸਭ ਤੋਂ ਜ਼ਿਆਦਾ ਜਿਹੜਾ ਤੁਸੀਂ ਸ਼ਿਕਾਰ ਹੁੰਦੇ ਹੋ ਨਾ, ਉਹ ਹੁੰਦਾ ਕਿ ਤੁਹਾਨੂੰ ਨਾ ਇੱਕ ਚਾਹੇ ਉਹ ਐਸ ਐਮ ਐਸ ਹੈ ਚਾਹੇ ਈਮੇਲ ਹੈ, ਇੱਕ ਲਿੰਕ ਆਉਂਦਾ ਉਹਦੇ ਵਿੱਚ, ਇੱਕ you R L ਆਉਂਦਾ ਵਾ।
ਜੀ ਜੀ ਜੀ
ਅਸੀਂ ਉਹਨੂੰ ਜਦੋਂ ਪੜ੍ਹਦੇ ਹਾਂ ਤੇ ਅਸੀਂ ਉਹਨੂੰ ਨਾ, ਸਾਨੂੰ ਬੜੀ ਇੱਕ ਹੁੰਦੀ ਪ੍ਰੇਰਨਾ ਕਿ ਅਸੀਂ ਇਹਨੂੰ ਕਲਿੱਕ ਕਰੀਏ ਤੇ ਸਾਨੂੰ ਪਤਾ ਨਹੀਂ ਅੱਗੇ ਜਾ ਕੇ ਕੀ ਮਿਲੇਗੀ। ਤੁਸੀਂ ਕਦੇ ਵੀ ਲਿੰਕ ਨੂੰ ਕਲਿੱਕ ਨਹੀਂ ਕਰਨਾ ਜਿੰਨੀ ਦੇਰ ਤੁਹਾਨੂੰ ਇਹ ਪਤਾ ਨਹੀਂ ਹੈ ਕਿ ਵੀ ਜਿਸ ਨੇ ਤੁਹਾਨੂੰ ਇਹ ਮੈਸੇਜ ਭੇਜਿਆ ਉਹ ਤੁਹਾਡਾ ਨੋਨ ਬੰਦਾ ਹੈ।
ਠੀਕ ਹੈ ਜੀ।
ਤੁਸੀਂ ਲਿੰਕ ਨੂੰ ਕਲਿੱਕ ਨਹੀਂ ਕਰਨਾ, ਕਿਉਂਕਿ ਸਿਰਫ ਸਾਈਬਰ ਫਰਾਡ, ਜਿਹੜੇ ਤੁਹਾਡੇ ਸਾਈਬਰ ਫਰਾਡ ਕਰਦੇ, ਉਹਨਾਂ ਨੇ ਤੁਸੀਂ ਇੱਕ ਲਿੰਕ ਨੂੰ ਕਲਿੱਕ ਕੀਤਾ, ਨਾਲੇ ਤੁਹਾਡਾ ਫੋਨ ਜਾਂ ਲੈਪਟਾਪ ਕੰਪਰੋਮਾਈਜ਼ ਹੋ ਜਾਏਗਾ।
ਹਾਂਜੀ, ਸਪਾਈਵੇਅਰ ਜਾਂ ਕੋਈ ਵੀ ਵਾਇਰਸ ਤੁਹਾਡੇ ਸਿਸਟਮ 'ਚ ਇੰਸਟਾਲ ਹੋਏਗਾ।
ਸਪਾਈਵੇਅਰ, ਹਾਂਜੀ ਹਾਂਜੀ ਹਾਂਜੀ
ਅੱਛਾ, ਮੈਨੂੰ ਇਹ ਦੱਸੋ ਕਿ ਅਗਰ ਕਿਸੇ ਨਾਲ ਆਲਰੇਡੀ ਕੁਝ ਕ੍ਰਾਈਮ ਹੋ ਜਾਵੇ, ਠੀਕ ਹੈ, ਇਹ ਤਾਂ ਚਲੋ ਆਪਾਂ ਪ੍ਰੀਕਾਸ਼ਨਸ ਰੱਖਣੀਆਂ ਨੇ, ਤੇ ਉਹ ਕਿੱਥੇ ਜਾ ਕੇ ਰਜਿਸਟਰ ਕਰਵਾ ਸਕਦਾ ਵਾ ਤੇ ਕੋਈ ਟੋਲ free ਨੰਬਰ ਜਾਂ ਕੋਈ ਵੈਬਸਾਈਟ ਇਹਦੀ ਹੈਗੀ ਹੈ?
ਹਾਂਜੀ, ਇਹਨਾਂ ਦੀ ਵੈਬਸਾਈਟ ਹੈਗੀ ਹੈ, ਸਾਈਬਰ ਸੈੱਲ ਦੀ ਵੈਬਸਾਈਟ ਤੁਹਾਨੂੰ ਮਿਲੇਗੀ, ਸਾਈਬਰ ਸੈੱਲ ਪੰਜਾਬ ਨਾਮ ਤੇ ਵੈਬਸਾਈਟ ਹੈ। ਇੱਕ I S C A the website ਹੈ, ਉਹਨਾਂ ਤੇ ਟੋਲ free ਨੰਬਰ ਅਵੇਲੇਬਲ ਨੇ। ਅਗਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਾਡ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਸਾਈਬਰ ਸੈੱਲ ਦੇ ਵਿੱਚ ਕੰਪਲੇਂਟ ਕੀਤੀ ਜਾਏਗੀ। ਇੱਕ ਨੌਂ ਜ਼ੀਰੋ ਪੰਜ ਇੱਕ ਨੰਬਰ ਹੈ, ਉੱਥੇ ਤੁਸੀਂ ਕੰਪਲੇਂਟ ਕਰਕੇ ਰਜਿਸਟਰ ਕਰਾ ਸਕਦੇ ਹੋ।
ਇੱਕ ਨੌਂ ਤਿੰਨ ਜ਼ੀਰੋ ਵੀ ਇੱਕ ਨੰਬਰ ਹੈ, ਟੋਲ free ਨੰਬਰ ਇੱਕ
ਇੱਕ ਨੌਂ ਤਿੰਨ ਜ਼ੀਰੋ
ਹਾਂਜੀ ਹਾਂਜੀ
ਨੌਂ ਤਿੰਨ ਜ਼ੀਰੋ ਨੰਬਰ ਹੈ ਤੇ ਇੱਕ
ਵੀ ਨੰਬਰ, ਹਾਂਜੀ ਹਾਂਜੀ, ਉਹ ਵੀ ਨੰਬਰ
ਇੱਕ ਪੋਰਟਲ ਵੀ ਹੈ ਇੱਕ ਸੈ
ਪੋਰਟਲ ਵੀ ਹੈ cyber crime dot G O V dot in.
ਜੀ।
ਹਾਂਜੀ, ਇਹ ਸੈਂਟਰਲ ਗਵਰਨਮੈਂਟ ਦਾ ਪੋਰਟਲ ਹੈ,
ਬਿਲਕੁਲ ਬਿਲਕੁਲ,
ਜੀ
ਸਾਈਬਰ ਕ੍ਰਾਈਮ ਪੋਰਟਲ ਕਿਹਾ ਜਾਂਦਾ ਇਹਨੂੰ। ਜੇ ਤੁਸੀਂ ਤੁਹਾਨੂੰ ਲੱਗਦਾ ਤੁਸੀਂ ਸਾਈਬਰ ਕ੍ਰਾਈਮ ਫਰਾਡ ਦੇ ਸ਼ਿਕਾਰ ਹੋ ਗਏ ਹੋ, ਸਭ ਤੋਂ ਪਹਿਲੇ ਜਾ ਕੇ ਉਸ ਪੋਰਟਲ 'ਤੇ ਜਾ ਕੇ ਤੁਸੀਂ ਆਪਣੀ ਇੱਕ ਰਿਕੁਐਸਟ ਪਾਓ ਕਿ ਵੀ ਮੇਰੇ ਨਾਲ ਇੱਦਾਂ ਇੱਦਾਂ ਹੋ ਗਿਆ। ਇਹ ਚੀਜ਼ ਤੁਹਾਨੂੰ ਇਨ ਫਿਊਚਰ ਬੜੀ ਜਲਦੀ, ਮਤਲਬ ਕਿ ਬਹੁਤ ਜਲਦੀ ਤੁਹਾਨੂੰ ਬਚਾਅ ਦਾ ਇੱਕ ਜ਼ਰੀਆ ਬਣਦੀ ਹੈ ਜੇ ਤੁਸੀਂ ਉਹਨੂੰ ਰਿਪੋਰਟ ਕਰੋ।
ਜੀ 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 ਹਾਂ
ਰਿਪੋਰਟਿੰਗ ਬਹੁਤ ਇੰਪੋਰਟੈਂਟ ਚੀਜ਼ ਹੈ ਜੇ ਤੁਹਾਡੇ ਨਾਲ ਇਹ ਚੀਜ਼ ਹੋ ਜਾਂਦੀ ਹੈ।
ਜੀ, ਆਪਾਂ ਅਗਰ ਰਿਪੋਰਟ ਹੀ ਨਹੀਂ ਕਰ ਰਹੇ ਤਾਂ ਪਤਾ ਨਹੀਂ ਚੱਲਦਾ ਕਿ ਕਿਸ ਤਰ੍ਹਾਂ ਦੇ ਅਪਰਾਧ ਜਿਹੜੇ ਚੱਲ ਰਹੇ ਨੇ।
ਹਾਂਜੀ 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 ਹਾਂਜੀ
ਅਗਰ ਰਿਪੋਰਟਿੰਗ ਹੋਏਗੀ ਤਾਂ ਤੁਸੀਂ ਮੋਡਸ ਆਪਰੈਂਡੀ ਆਪਣੇ ਸਾਹਮਣੇ ਆਏਗਾ ਕਿ ਕਿਸ ਤਰ੍ਹਾਂ ਦੇ ਲੋਕ ਅਟੈਕ ਕਰ ਰਹੇ ਨੇ ਤੇ ਕਿਸ ਤਰ੍ਹਾਂ ਲੋਕਾਂ ਨੂੰ ਸ਼ਿਕਾਰ ਬਣਾ ਰਹੇ ਨੇ। ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਦਵੀਰ ਜੀ ਤੇ ਰੋਹਨ ਜੀ, ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਸਾਡੀ ਸਰੋਤਿਆਂ ਨੂੰ ਦਿੱਤੀ ਹੈ ਤੇ ਮੈਂ ਆਸ਼ਾ ਕਰਦਾ ਕਿ ਉਹ ਸਾਰੇ ਇਨਫੋਰਮੇਸ਼ਨ ਨੂੰ ਫੋਲੋ ਕਰਨਗੇ ਤੇ ਆਪਣੇ ਆਪ ਨੂੰ ਸੇਫ ਰੱਖਣਗੇ।
ਹਾਂਜੀ ਹਾਂਜੀ ਹਾਂਜੀ।
ਸੇਫ ਰਹੋ ਤੇ ਸੁਰੱਖਿਅਤ ਰਹੋ। Thank you.
ਧੰਨਵਾਦ ਜੀ।
ਧੰਨਵਾਦ ਜੀ।